ਜਿਵੇਂ ਹੁਣ ਪਿੱਛੇ ਜਿਹੇ ਇਲੈਕਸ਼ਨ ਹੋਈਆਂ ਸੀ, ਉਹਨਾਂ 'ਚ ਪ੍ਰਵਾਸੀ ਸਰਪੰਚੀ ਵੀ ਖੜੇ ਆ, ਜਿੱਤੇ ਵੀ ਆ ਤੇ ਮੈਂਬਰ ਪੰਚਾਇਤ ਵੀ ਉਹਨਾਂ ਦੀ ਬਣ ਗਈ।
ਬਿਲਕੁਲ, ਜਿੱਤੇ ਵੀ ਆ, ਬਿਲਕੁਲ, ਇਹ ਸਰਕਾਰਾਂ ਬਣਾਉਣਗੇ।
ਪੰਚਾਇਤ ਬੁਲਾਣੀ, ਪੰਚਾਇਤ ਤੁਸੀਂ ਵੋਟ ਦੇਣੀ ਆ ਤੇ ਪੰਚਾਇਤ ਤਾਂ ਸਾਡੀ ਹੈ, ਪੰਚਾਇਤ ਸਾਡੀ ਹੈ। ਲਿਆ ਪੰਚਾਇਤ ਦੇ ਮਾਜਰਾ ਜਿਹੜੇ ਤੁਸੀਂ।
ਪ੍ਰਵਾਸੀ ਦੇ ਵੱਲੋਂ ਵੀਡੀਓ ਪਾਈ ਜਾਂਦੀ ਆ ਧਮਕੀ ਭਰੀ, ਉਹ ਕੰਬਣੀ ਛੇੜ ਦਿੰਦੀ ਆ।
ਅੱਛਾ ਜੀ।
ਇਹੋ ਜਿਹੀ ਉਹਦੇ ਵਿੱਚ ਪ੍ਰਵਾਸੀ ਜਿਹੜਾ ਬੰਦਾ ਉਹ ਧਮਕੀ ਦਿੰਦਾ ਆਂਡਲੂ ਪਿੰਡ ਦੇ ਵਾਸੀਆਂ ਨੂੰ।
ਕੋਈ ਗੱਲ ਨਹੀਂ, ਜਦੋਂ ਆਵਾਂਗੇ ਨਾ ਬਹੁਤ ਕੁਛ ਲੈ ਕੇ ਆਵਾਂਗੇ, ਇੰਨਾ ਕੁ ਲੈ ਕੇ ਆਵਾਂਗੇ ਤੇ ਦੇਣੀ ਆ ਲੋਕਾਂ ਦੀ ਸਾਰਿਆਂ ਲਈ ਇਹ।
ਇੱਕ ਉੱਚੀ ਪੋਸਟ 'ਤੇ ਬੈਠਾ ਪ੍ਰਵਾਸੀ ਬੰਦਾ ਤੇ ਉਹਨੇ ਉੱਥੇ ਹਰਕਤ ਕੀ ਕੀਤੀ ਦਫ਼ਤਰ ਦੇ ਵਿੱਚ, ਇੱਕ ਕੁੜੀ ਉਹਦੇ ਨਾਲ ਇੱਕ ਗਲਤ ਹਰਕਤ ਕੀਤੀ, ਉਹਨੂੰ ਕਿਹਾ ਕਿ ਤੂੰ ਮੇਰੇ ਨਾਲ ਸਰੀਰਕ ਸੰਬੰਧ ਬਣਾ।
ਜੀ। ਜੀ।
ਸੋ ਏਡੀ ਘਟੀਆ ਹਰਕਤ ਆ ਜਿਹੜੀ ਉਹ ਇੱਦਾਂ ਦੇ ਪ੍ਰਵਾਸੀ ਕਰਦੇ ਨੇ ਜਿਹੜੇ ਕਿ ਸਾਡੇ ਪੰਜਾਬ ਦੇ ਵਿੱਚ ਆ ਕੇ ਨੌਕਰੀਆਂ ਲੈ ਰਹੇ ਨੇ।
ਤੈਨੂੰ ਕਰਕੇ ਦੱਸਾਂਗੇ ਵੀ ਅਸੀਂ ਕੀ ਕਰ ਸਕਦੇ ਹਾਂ। ਲਾ ਪੈਰੀਂ ਹੱਥ, ਦੋਵਾਂ ਦੇ ਪੈਰੀਂ ਹੱਥ ਲਾ।
ਉਹ ਜਿਹੜਾ ਬੰਦਾ ਵਾ, ਇੱਕ ਤੁਹਾਨੂੰ ਹੋਰ ਗੱਲ ਦੱਸ ਦਿੰਦਾ, ਜਿਹੜਾ ਪ੍ਰਵਾਸੀ ਬੰਦਾ ਉਹਦੇ ਦਾੜਾ ਪ੍ਰਕਾਸ਼ ਆ, ਉਹਨੂੰ ਦੇਖ ਕੇ ਕੋਈ ਬੰਦਾ ਨਹੀਂ ਕਹੂਗਾ ਵੀ ਇਹ ਪ੍ਰਵਾਸੀ ਆ। ਇੱਕ ਹੋਰ ਗੱਲ ਸਾਂਝੀ ਕਰਦੇ ਵੀ ਆਪਣੇ ਲੋਕ ਨੇ ਜਿਹੜੇ ਇਹ ਗੱਲਾਂ ਲੁਕਾਉਂਦੇ ਬਹੁਤ ਨੇ, ਪਤਾ ਨਹੀਂ ਤਾਂ ਡਰਦੇ ਆ, ਪਤਾ ਨਹੀਂ ਕੀ ਚੱਕਰ ਆ, ਜਾਂ ਇਹਨਾਂ ਨੂੰ ਇਹਨਾਂ ਦੇ ਮਨਾਂ ਦੇ ਵਿੱਚ ਇਹ ਗੱਲਾਂ ਨੇ ਵੀ ਇਹ ਜੇ ਅਸੀਂ ਇਹਨਾਂ ਦੀਆਂ ਗੱਲਾਂ ਬਾਤਾਂ ਸਾਂਝੀਆਂ ਕਰਨ ਲੱਗ ਗਏ ਤਾਂ ਸਾਡੇ ਇਹ ਘਰਾਂ ਦੇ ਵਿੱਚ ਕੰਮ ਨਹੀਂ ਕਰਨਾ ਇਹਨਾਂ ਨੇ।
ਹੂੰ ਹੂੰ ਹੂੰ। ਜੀ।
ਨੇ ਸਾਡੇ ਇੱਥੇ ਪ੍ਰਵਾਸੀਆਂ ਨੇ ਰੇਹੜੀ ਲਾਈ ਹੋਈ ਆ, ਇਹਨਾਂ ਨੇ ਇਹਨੂੰ ਡਰਾ ਧਮਕਾ ਕੇ ਦੁਪਹਿਰੇ ਇਹਦੀ ਰੇਹੜੀ ਚਕਵਾਤੀ।
ਤੇ ਮਨਦੀਪ ਜੀ, ਜਿਵੇਂ ਹੁਣ ਇੱਕ ਪ੍ਰਵਾਸੀ ਆਉਂਦਾ ਆ, ਉਹਦੇ ਨਾਲ ਬਾਅਦ ਚ 10 ਪ੍ਰਵਾਸੀ ਹੋਰ ਆ ਜਾਂਦੇ ਆ।
ਬਿਲਕੁਲ, ਜਦੋਂ ਇੱਕ ਬੰਦਾ ਆ ਗਿਆ ਤਾਂ ਉਹਨੇ 10 ਹੋਰ ਲਿਆਉਣੇ ਆ। ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਪਿੰਡ ਆ, ਸ਼ਹੀਦਾਂ ਦਾ ਪਿੰਡ ਆ, ਉਸ ਪਿੰਡ ਦੇ ਵਿੱਚ ਪ੍ਰਵਾਸੀਆਂ ਦੀ ਵੋਟ ਆ ਜਿਹੜੀ, ਉਹ ਮੇਰੇ ਹਿਸਾਬ ਨਾਲ ਜਿਹੜੀਆਂ ਗੱਲਾਂ ਬਾਤਾਂ ਸੁਣੀਆਂ ਅੱਧੋ ਅੱਧੀ ਦਾ ਫਰਕ ਹੋਊਗਾ।
ਜੀ। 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 ਅੱਛਾ।
ਇੰਨੇ ਉੱਥੇ ਪ੍ਰਵਾਸੀ ਰਹਿੰਦੇ ਆ ਜਿਨ੍ਹਾਂ ਦੀ ਵੋਟ ਬਣੀ ਹੋਈ ਆ, ਉਹ ਸਰਪੰਚਾਂ ਨੇ ਬਣਾਈ ਹੋਈ ਆ।
ਜੀ ਜੀ।
ਕਈ ਦੱਲੇ ਕਹਿੰਦੇ ਪੰਜਾਬ 'ਚ ਗੰਦ ਪਾਇਆ, ਔਕਾਤ ਹੋਣੀ ਚਾਹੀਦੀ ਹੈ, ਠੀਕ ਹੈ।
एक फोन जाता है ਗੈਨੀ ਥੱਲੇ।
ਜਦੋਂ ਜੰਗ ਦਾ ਮਾਹੌਲ ਬਣਿਆ ਤਾਂ ਪਤਾ ਲੱਗਿਆ ਉਹਨਾਂ ਨੂੰ ਵੀ ਇੱਧਰ ਤਾਂ ਹੁਣ ਮਾਹੌਲ ਖਤਰੇ ਵਾਲਾ ਲੱਗਦਾ, ਅਤੇ ਉਹ ਫਿਰ ਇੱਥੇ ਟ੍ਰੇਨਾਂ ਭਰ ਭਰ ਕੇ ਵਾਪਸ ਗਏ ਉਸ ਟਾਈਮ 'ਤੇ।
ਜੀ।
ਆਪਾਂ ਖਬਰਾਂ ਬਹੁਤ ਦੇਖੀਆਂ ਨੇ, ਵੀਡੀਓ ਬਹੁਤ ਵਾਇਰਲ ਹੋਈਆਂ ਨੇ।
ਹੂੰ।
ਪੱਖੋਵਾਲ ਦੇ ਵਿੱਚ ਵੀ ਇੱਦਾਂ ਹੀ ਹੋਇਆ, ਉੱਥੇ ਕਾਫੀ ਸਾਰੇ ਪ੍ਰਵਾਸੀ ਸੀਗੇ, ਛੋਟਾ ਜਿਹਾ ਬਾਜ਼ਾਰ ਆ, ਅਤੇ ਉੱਥੇ ਇੱਕ ਬੰਦੇ ਨੂੰ ਪ੍ਰਵਾਸੀ ਦੇ ਵੱਲੋਂ ਕਿਹਾ ਗਿਆ ਵੀ ਜਿਹੜੀ ਮੋਹਾਲੀ ਵਾਲਾ ਹਾਲ ਕਰਾਂਗੇ ਤੁਹਾਡਾ, ਧਮਕੀ ਦਿੱਤੀ ਉੱਥੇ।
ਅੱਛਾ ਜੀ। ਅੱਛਾ, ਧਮਕੀ ਦਿੱਤੀ ਗਈ।
ਸਿੱਧੇ ਆਓ, ਇੱਕ ਚ ਵੱਜੋ। ਪੰਜਾਬ 'ਚ ਹੀ ਖੜੇ ਆ।
ਆਉਣ ਸਾਰ ਇੱਥੇ ਇਹਨਾਂ ਲੋਕਾਂ ਦੀਆਂ ਵੋਟਾਂ ਜਾਂ ਆਧਾਰ ਕਾਰਡ ਨਹੀਂ ਬਣਨੇ ਚਾਹੀਦੇ। ਇਹ ਸਾਡੇ ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ ਮਤੇ ਪਾਉਣੇ ਚਾਹੀਦੇ ਨੇ ਵੀ ਕੋਈ ਵੀ ਬੰਦਾ ਬਾਹਰੋਂ ਦੂਜੀ ਸਟੇਟ ਤੋਂ ਆਉਂਦਾ ਤਾਂ ਉਹਦਾ ਪਹਿਲੀ ਗੱਲ ਆ ਇੱਥੇ ਕੋਈ ਵੀ ਆਧਾਰ ਕਾਰਡ, ਵੋਟਰ ਕਾਰਡ ਆ ਉਹ ਨਹੀਂ ਬਣੂ।
ਜੀ।
ਸਾਡੇ ਪਿੰਡ ਦੀ ਘਟਨਾ ਵਾ, ਸਾਡੇ ਪਿੰਡ ਦੇ ਵਿੱਚ ਵੀ ਘਰੇ ਜਾ ਕੇ ਪ੍ਰਵਾਸੀ ਨੇ ਇੱਕ ਜ਼ਿਮੀਂਦਾਰ ਨੂੰ ਕੁੱਟਿਆ।
ਆਹ ਲਾਡੋਵਾਲ ਟੂਲ ਦੇ ਵੀਰ ਜੀ ਗੁੰਡੇ ਇਕੱਠਾ ਕੀਤੇ ਜਿੰਨੇ ਕੀਤੇ ਨਾ, ਸਾਰੇ ਭਈਏ ਇਕੱਠਾ ਕੀਤੇ, ਭਈਏ ਨੇ ਸਰਦਾਰ ਬੰਦੇ ਨਾਲ ਪੱਗ ਲਾਤੀ, ਨਾਲੇ ਜ਼ਬਾਨ ਵੜਤੀ ਜੇ।
punjab ਨੂੰ ਚਾਰੇ ਪਾਸੇ ਘੇਰਾ ਪੈ ਚੁੱਕਿਆ ਹੈ। ਇਹ ਕੋਈ ਸਾਜ਼ਿਸ਼ ਆ ਜਾਂ ਕੋਈ ਹੋਰ ਵਜ੍ਹਾ? ਇਹ ਘੇਰਾ ਕਿਵੇਂ ਪਿਆ? ਨੰਬਰ 1 ਨਸ਼ਾ, ਨੰਬਰ 2 ਬੇਰੁਜ਼ਗਾਰੀ, ਨੰਬਰ 3 ਪ੍ਰਵਾਸ, ਚਾਹੇ ਉਹ ਪੰਜਾਬੀਆਂ ਦਾ ਬਾਹਰ ਜਾਣਾ ਹੋਵੇ, ਚਾਹੇ ਉਹ ਦੂਜੇ ਰਾਜਾਂ ਦਾ punjab ਵਿੱਚ ਆਉਣਾ ਹੋਵੇ। ਨੰਬਰ 4 ਕ੍ਰਾਈਮ, ਜਿਵੇਂ ਕਿ ਦਿਨ ਦਿਹਾੜੇ ਗੋਲੀਆਂ ਚੱਲਣੀਆਂ, ਵਾਰਦਾਤਾਂ ਹੋਣੀਆਂ, ਚੋਰੀਆਂ ਹੋਣੀਆਂ, ਲੁੱਟਾਂ ਖੋਹਾਂ ਹੋਣੀਆਂ। ਨੰਬਰ 5 ਕਿਸਾਨਾਂ ਦੀ ਜ਼ਮੀਨ ਤੇ ਡਾਕੇ। ਜਿਵੇਂ ਬੀਤੇ ਦਿਨ ਹੀ punjab ਸਰਕਾਰ ਨੇ ਲੈਂਡ ਪੂਲਿੰਗ ਦੀ ਪਾਲਿਸੀ ਲਿਆਉਂਦੀ ਸੀ, ਕਿਸਾਨਾਂ ਵੱਲੋਂ ਇਸ ਦਾ ਵਿਰੋਧ ਵੀ ਕੀਤਾ ਗਿਆ ਤੇ ਹੁਣ ਬੀਤੇ ਦਿਨ ਹੀ punjab ਸਰਕਾਰ ਨੇ ਲੈਂਡ ਪੂਲਿੰਗ ਦੀ ਪਾਲਿਸੀ ਵਾਪਸੀ ਲੈ ਲਈ। ਇਹ ਸਾਰੇ ਉਹ ਮੁੱਦੇ ਨੇ ਜਿਨ੍ਹਾਂ ਕਰਕੇ punjab ਨੂੰ ਘੇਰਾ ਪੈ ਚੁੱਕਿਆ ਆ। ਇਹਨਾਂ ਸਾਰੇ ਮੁੱਦਿਆਂ 'ਚੋਂ ਆਪਾਂ ਇੱਕ ਮੁੱਦਾ ਲਵਾਂਗੇ ਪ੍ਰਵਾਸੀਆਂ ਦਾ, ਜਿਨ੍ਹਾਂ ਕਰਕੇ ਪੰਜਾਬੀ ਬਹੁਤ ਔਖੇ ਨੇ। ਇਹ ਅਸੀਂ ਨਹੀਂ ਕਹਿ ਰਹੇ, ਇਹ punjab ਦੇ ਲੋਕ ਕਹਿ ਰਹੇ ਨੇ ਜੋ ਵੀਡੀਓ ਵਾਇਰਲ ਹੋ ਰਹੀਆਂ ਨੇ। ਮਨਦੀਪ ਜੀ, ਸਾਨੂੰ ਪੂਰੇ ਵਿਸਤਾਰ ਨਾਲ ਦੱਸੋ ਕਿ ਪੰਜਾਬੀ ਪ੍ਰਵਾਸੀਆਂ ਤੋਂ ਕਿਉਂ ਔਖੇ ਨੇ?
ਆਪਾਂ ਅਕਸਰ ਹੀ ਆਏ ਦਿਨ ਦੇਖਦੇ ਹਾਂ ਕੋਈ ਨਾ ਕੋਈ ਵੀਡੀਓ ਕ੍ਰਾਈਮ ਦੀ ਕਹਿ ਲਓ ਜਾਂ ਕੋਈ ਹੋਰ ਕਹਿ ਲਓ, ਉਹ ਵਾਇਰਲ ਹੋਈ ਹੁੰਦੀ ਆ।
ਜੀ। ਜੀ ਜੀ ਜੀ।
ਤੇ ਹੁਣ ਵੀ ਬਹੁਤ ਸਾਰੀਆਂ ਵੀਡੀਓ ਨੇ ਜਿਹੜੀਆਂ ਸੋਸ਼ਲ ਮੀਡੀਆ 'ਤੇ ਵਾਇਰਲ ਹੋਈਆਂ ਹੋਈਆਂ ਨੇ।
ਜੀ।
ਜੇ ਹਾਲ ਹੀ ਦੀਆਂ ਘਟਨਾ ਦੀ ਗੱਲ ਕਰੀਏ ਤਾਂ ਇੱਕ ਘਟਨਾ ਆ ਗਈ ਮੁੱਲਾਂਪੁਰ ਦੇ ਨੇੜੇ ਪਿੰਡ ਆ ਮੜਿਆਣੀ ਦੀ।
ਜੀ। ਜੀ ਜੀ।
ਅਤੇ ਉਸ ਤੋਂ ਜਿਹੜੀ ਹੋਰ ਅਹਿਮ ਘਟਨਾ ਵਾ ਉਹ ਹੈਗੀ ਜੀ ਪਿੰਡ ਆਂਡਲੂ ਦੀ।
ਆਂਡਲੂ ਪਿੰਡ।
ਉਹ ਸਾਡੇ ਰਾਜਗੜ੍ਹ ਪਿੰਡ ਦੇ ਨਾਲ ਹੀ ਆ ਆਂਡਲੂ ਪਿੰਡ, ਉੱਥੋਂ ਦੀ ਘਟਨਾ ਵਾ ਜਿਹਨੇ ਕਿ ਇੱਕ ਪ੍ਰਵਾਸੀ ਦੇ ਵੱਲੋਂ ਵੀਡੀਓ ਪਾਈ ਜਾਂਦੀ ਆ ਧਮਕੀ ਭਰੀ, ਉਹ ਕੰਬਣੀ ਛੇੜ ਦਿੰਦੀ ਆ।
ਜੀ। ਅੱਛਾ ਜੀ।
ਇਹੋ ਜਿਹੀ ਉਹਦੇ ਵਿੱਚ ਪ੍ਰਵਾਸੀ ਜਿਹੜਾ ਬੰਦਾ ਉਹ ਧਮਕੀ ਦਿੰਦਾ ਆਂਡਲੂ ਪਿੰਡ ਦੇ ਵਾਸੀਆਂ ਨੂੰ। ਅਤੇ ਉਸ ਤੋਂ ਬਾਅਦ ਹੋਰ ਵੀਡੀਓ ਬਹੁਤ ਵਾਇਰਲ ਹੋਈਆਂ ਹੋਈਆਂ ਨੇ। ਇੱਕ ਰੋਡ ਦੇ ਉੱਪਰ ਮੁਲਾਜ਼ਮ ਦੀ ਕੁੱਟਮਾਰ ਕੀਤੀ ਜਾਂਦੀ ਆ ਪ੍ਰਵਾਸੀ ਦੇ ਵੱਲੋਂ।
ਜੀ।
ਟੋਲ ਪਲਾਜ਼ੇ ਦੀ ਵੀਡੀਓ ਵਾਇਰਲ ਹੁੰਦੀ ਆ, ਉੱਥੇ ਇੱਕ ਪੰਜਾਬੀ ਦੀ ਜੀਭ ਵੱਢ ਦਿੱਤੀ ਜਾਂਦੀ ਆ, ਜੀਭ ਕੱਟੀ ਜਾਂਦੀ ਆ ਉਹਦੀ।
ਜੀ ਜੀ।
ਅਤੇ ਮੰਡੀਆਂ ਦੇ ਵਿੱਚ ਆਪਾਂ ਅਕਸਰ ਹੀ ਦੇਖਦੇ ਹਾਂ, ਉੱਥੇ ਵੀ ਪ੍ਰਵਾਸੀਆਂ ਦੇ ਵੱਲੋਂ ਪੰਜਾਬੀਆਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਆ, ਚਾਹੇ ਉਹ ਕੋਈ ਵੀ ਵਿਸ਼ਾ ਹੋਵੇ ਅਤੇ ਚਾਹੇ ਉਹ ਉਹਨਾਂ ਨੂੰ ਕਿਸੇ ਨਸ਼ਾ ਕਰਨ ਤੋਂ ਰੋਕਦੇ ਹੋਣ।
ਜੀ। ਜੀ।
ਅਤੇ ਆਪਾਂ ਇਹ ਨਾਲ ਦੀ ਨਾਲ ਜਿਹੜੀਆਂ ਆਪਾਂ ਗੱਲਾਂ ਬਾਤਾਂ ਕਰਨੀਆਂ ਨੇ, ਇਹਨਾਂ ਦੀ ਵੀਡੀਓ ਜ਼ਰੂਰ ਸਾਂਝੀ ਕਰਾਂਗੇ ਤਾਂ ਕਿ ਇਹ ਪੂਰੀ ਗੱਲ ਆ ਜਿਹੜੀ ਉਹ ਸਾਡੇ ਲੋਕਾਂ ਨੂੰ ਸਮਝ ਆਵੇ ਵੀ ਇਹ ਵਿਸ਼ਾ ਜਿਹੜਾ ਇਹ ਅਹਿਮ ਕਿਉਂ ਹੁੰਦਾ ਜਾ ਰਿਹਾ।
ਜੀ। ਜੀ ਜੀ।
ਅਤੇ ਉਸ ਤੋਂ ਬਾਅਦ ਹੁਣ ਜਿਵੇਂ ਤੁਸੀਂ ਗੱਲਾਂ ਕੀਤੀਆਂ ਵੀ punjab ਦੇ ਵਿੱਚ ਨਸ਼ੇ ਦਾ ਮੁੱਦਾ, ਬੇਰੁਜ਼ਗਾਰੀ ਦਾ ਮੁੱਦਾ ਅਤੇ ਪ੍ਰਵਾਸ ਦਾ ਮੁੱਦਾ ਤਾਂ ਚਲੋ ਹੈਗਾ ਹੀ ਆ, ਕਿਉਂਕਿ ਪੰਜਾਬੀ ਵੀ ਆਪਣੇ ਬਹੁਤ ਬਾਹਰ ਜਾ ਰਹੇ ਆ।
ਜੀ। ਜੀ।
ਉਹ ਕਿਉਂ ਜਾ ਰਹੇ ਆ? ਕਿਉਂਕਿ ਸਾਨੂੰ ਇੱਥੇ ਰੁਜ਼ਗਾਰ ਨਹੀਂ ਮਿਲਦਾ।
ਜੀ।
ਇਹ ਅਕਸਰ ਹੀ ਆਪਾਂ ਗੱਲਾਂ ਸੁਣਦੇ ਹਾਂ।
ਜੀ।
ਰੁਜ਼ਗਾਰ ਦੀ ਘਾਟ ਹੋਣ ਦੇ ਕਾਰਨ ਆਪਣੇ ਪੰਜਾਬੀ ਨੇ ਜਿਹੜੇ punjab ਛੱਡ ਕੇ ਬਾਹਰ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ।
ਜੀ। ਜੀ।
ਤੇ ਨਸ਼ਾ ਕਹਿ ਲਓ, ਜਿਵੇਂ ਕੈਪਟਨ ਦੀ ਸਰਕਾਰ ਆਈ ਸੀ, ਉਹਨੇ ਕਿਹਾ ਸੀ ਵੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਵੀ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕਰ ਦਾਂਗੇ।
ਖਤਮ ਕਰ।
ਕੈਪਟਨ ਦੀ ਸਰਕਾਰ ਆਈ, ਜਿਵੇਂ ਆਈ ਉਵੇਂ ਚਲੀ ਗਈ, ਤੇ ਉਹਨਾਂ ਤੋਂ ਇਹ ਨਸ਼ੇ ਦਾ ਜਿਹੜਾ ਲੱਕ ਆ ਉਹ ਨਹੀਂ ਟੁੱਟਿਆ।
ਜੀ। ਜੀ।
ਹਾਲਾਂਕਿ ਉਹਨਾਂ ਨੇ ਆਪਦੀਆਂ ਜਿਹੜੀਆਂ ਮਸ਼ਹੂਰੀਆਂ ਸੀਗੀਆਂ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਜ਼ੋਰ ਦਿੱਤਾ ਇਸ ਗੱਲ 'ਤੇ ਵੀ ਨਸ਼ੇ ਦਾ ਲੱਕ ਉਹਨਾਂ ਨੇ ਤੋੜਤਾ, ਪਰ ਉਹ ਲੱਕ ਨਸ਼ੇ ਦਾ ਮੈਨੂੰ ਲੱਗਦਾ ਉਹਨਾਂ ਨੇ ਦੇਖਿਆ ਵੀ ਨਹੀਂ ਹੋਣਾ ਕਿਹੋ ਜਿਹਾ ਹੁੰਦਾ, ਜਿਹੜਾ ਉਹਨਾਂ ਨੇ ਗੱਲਾਂ ਦੇ ਵਿੱਚ ਕਿਹਾ ਵੀ ਅਸੀਂ ਉਹ ਲੱਕ ਤੋੜਤਾ।
ਜੀ। ਜੀ ਜੀ
ਤੇ ਉਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਦੇ ਵੱਲੋਂ ਮੁਹਿੰਮ ਚਲਾਈ ਹੋਈ ਆ ਯੁੱਧ ਨਸ਼ਿਆਂ ਵਿਰੁੱਧ।
ਜੀ ਜੀ।
ਇਹਨਾਂ ਨੇ ਮੁਹਿੰਮ ਸ਼ੁਰੂ ਕੀਤੀ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਜੀ।
ਪਰ ਇਸ ਮੁਹਿੰਮ ਦੇ ਬਾਵਜੂਦ ਵੀ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਨਹੀਂ ਹੋਇਆ।
ਜੀ।
ਅੱਜ ਵੀ ਨੌਜਵਾਨ ਨੇ ਜਿਹੜੇ ਉਹ ਟੀਕੇ ਲਾ ਕੇ ਮਰ ਰਹੇ ਨੇ।
ਜੀ।
ਹਰ ਰੋਜ਼ ਦੀ ਤਰ੍ਹਾਂ ਵੀਡੀਓ ਵਾਇਰਲ ਹੁੰਦੀਆਂ ਨੇ, ਨੌਜਵਾਨਾਂ ਦੇ ਬਾਹਾਂ ਦੇ ਵਿੱਚ ਟੀਕੇ ਲਾਏ ਹੁੰਦੇ ਨੇ ਤੇ ਉਹਨਾਂ ਦੀ ਮੌਤ ਹੋ ਜਾਂਦੀ ਆ।
ਜੀ। ਜੀ ਜੀ।
ਤੇ ਹੋਰ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਉਹ ਨਸ਼ਿਆਂ ਦੇ ਨਾਲ ਜੁੜੀਆਂ ਹੋਈਆਂ ਨੇ, ਤੇ ਉਹ ਹਰ ਰੋਜ਼ ਘਟਨਾਵਾਂ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ।
ਜੀ।
ਤੇ ਅੱਜ ਵੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਵੀ ਇਹ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਇਹਦੇ 'ਤੇ ਠੱਲ ਨਹੀਂ ਪਈ।
ਜੀ।
ਅੱਜ ਵੀ ਉਸੇ ਤਰ੍ਹਾਂ ਹੀ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਵਿਕ ਰਿਹਾ।
ਜੀ ਜੀ।
ਤੇ ਇਸ ਤੋਂ ਬਾਅਦ ਗੱਲ ਕਰੀਏ ਤਾਂ ਜਿਵੇਂ ਹੁਣ ਤੁਸੀਂ ਗੱਲ ਕੀਤੀ ਵੀ ਪ੍ਰਵਾਸ ਦੀ, ਇਹ ਪ੍ਰਵਾਸ ਕਿਉਂ ਹੋ ਰਿਹਾ?
ਜੀ। ਜੀ।
ਜਦੋਂ ਸਾਡੇ ਲੋਕ ਬਾਹਰੋਂ ਆਏ ਲੋਕਾਂ ਨੂੰ ਪਹਿਲ ਦੇ ਆਧਾਰ 'ਤੇ ਨੌਕਰੀਆਂ ਦੇਣ ਲੱਗ ਗਏ, ਤੇ ਸਾਡੇ ਜਿਹੜੇ ਇੱਥੋਂ ਦੇ ਵਸਿੰਦੇ ਨੇ ਪੰਜਾਬ ਦੇ, ਉਹਨਾਂ ਨੂੰ ਨੌਕਰੀਆਂ ਦੀ ਜਿਹੜੀ ਕਮੀ ਹੋਣ ਲੱਗ ਗਈ, ਜਿਹਦੇ ਕਰਕੇ ਲੋਕ ਇੱਧਰੋਂ ਤੰਗ ਆ ਕੇ ਆਪਦੀਆਂ ਜ਼ਮੀਨਾਂ ਵੇਚਦੇ ਆ, ਕੋਈ ਕੋਈ ਆਪਦਾ ਪਲਾਟ ਵੇਚਦਾ, ਕੋਈ ਲੋਨ ਲੈਂਦਾ, ਉਹ ਲੈ ਕੇ ਵਿਦੇਸ਼ਾਂ ਦਾ ਜਿਹੜਾ ਰਸਤਾ ਉਹ ਅਪਣਾਉਂਦੇ ਨੇ।
ਜੀ। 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 ਹੂੰ। ਜੀ। ਜੀ।
ਤੇ ਆਪਣੇ ਕਹਿ ਲਓ ਵੀ ਨੌਜਵਾਨ ਨੇ ਜਿਹੜੇ ਆਪਾਂ ਅਕਸਰ ਹੀ ਗੱਲਾਂ ਸੁਣਦੇ ਹਾਂ ਵੀ ਇਹ ਕੰਮ ਨਹੀਂ ਕਰਦੇ,
ਹੂੰ।
ਇਹਨਾਂ ਦਾ ਕੰਮ ਦਾ ਮੁੱਲ ਆ ਜਿਹੜਾ ਉਹ ਪੰਜਾਬ ਦੇ ਵਿੱਚ ਨਹੀਂ ਪੈ ਰਿਹਾ।
ਜੀ।
ਬਾਹਰ ਜਾ ਕੇ ਵਿਦੇਸ਼ਾਂ ਦੇ ਵਿੱਚ ਉਹ ਕੰਮ ਕਰਦੇ ਨੇ, ਉੱਥੇ ਵੀ ਜਾ ਕੇ ਕੰਮ ਹੀ ਕਰਦੇ ਨੇ, ਉਹ ਉੱਥੇ ਜਾ ਕੇ ਕੋਈ ਵਿਹਲਾ ਨਹੀਂ ਬਹਿੰਦਾ, ਉਹਨਾਂ ਨੂੰ ਕੋਈ ਉੱਥੇ ਬੈਠਿਆਂ ਨੂੰ ਰੋਟੀ ਨਹੀਂ ਦਿੰਦਾ, ਉਹ ਉੱਥੇ ਜਾ ਕੇ ਕੰਮ ਕਰਦੇ ਨੇ।
ਜੀ। ਜੀ ਜੀ।
ਸਾਡੇ ਨੌਜਵਾਨ ਨੇ ਜਿਹੜੇ ਉਹ ਇੰਨਾ ਉਹਨਾਂ ਦੇ ਹੱਡਾਂ ਦੇ ਵਿੱਚ ਆਰਾਮ ਨਹੀਂ ਪਿਆ ਹੋਇਆ ਜਿੰਨਾ ਸਾਨੂੰ ਗੱਲਾਂ ਬਾਤਾਂ ਦੇ ਵਿੱਚ ਕਿਹਾ ਜਾਂਦਾ ਵੀ ਪੰਜਾਬ ਦੇ ਨੌਜਵਾਨ ਨੇ ਜਿਹੜੇ, ਪੰਜਾਬ ਦੀ ਪੀੜ੍ਹੀ ਹੈ ਜਿਹੜੀ ਨਵੀਂ, ਉਹ ਕੰਮ ਨਹੀਂ ਕਰਦੀ।
ਜੀ। ਇਹ ਟੈਗ ਲੱਗਾ ਹੋਇਆ ਮਨਦੀਪ ਜੀ ਪੰਜਾਬੀਆਂ ਦੇ।
ਬਿਲਕੁਲ, ਇਹ ਟੈਗ ਲਾਇਆ ਗਿਆ ਕਿਉਂਕਿ ਪੰਜਾਬੀ ਇੱਧਰੋਂ ਬਾਹਰ ਜਾਣੇ ਸ਼ੁਰੂ ਹੋ ਗਏ, ਦੁਆਬਾ ਸਾਰਾ ਖਾਲੀ ਹੋ ਗਿਆ।
ਜੀ।
ਆਪਾਂ ਪਿੰਡਾਂ ਦੇ ਵਿੱਚ ਜਾਈਏ ਤਾਂ ਉੱਥੇ ਸਾਨੂੰ ਬਜ਼ੁਰਗਾਂ ਤੋਂ ਬਿਨਾਂ ਨੌਜਵਾਨ ਨੇ ਜਿਹੜੇ ਉਹ ਬਹੁਤ ਘੱਟ ਦੇਖਣ ਨੂੰ ਮਿਲਣਗੇ, ਕਿਉਂਕਿ ਸਾਰਾ ਦੁਆਬਾ ਜਲੰਧਰ ਏਰੀਆ ਵਿਦੇਸ਼ਾਂ ਦੇ ਵਿੱਚ ਚਲਿਆ ਗਿਆ।
ਜੀ। Hoshiarpur. ਜੀ। ਪਿੰਡਾਂ ਦੇ ਪਿੰਡ ਖਾਲੀ ਪਏ ਨੇ ਉੱਥੇ, ਕੋਠੀਆਂ ਖਾਲੀ ਪਈਆਂ ਨੇ।
ਬਿਲਕੁਲ, ਪਿੰਡਾਂ ਦੇ ਪਿੰਡ ਖਾਲੀ ਪਏ ਨੇ।
ਜੀ ਜੀ। ਉਹਨਾਂ ਦੀ ਥਾਵਾਂ ਤੇ ਪ੍ਰਵਾਸੀ ਰਹਿ ਰਹੇ ਨੇ।
ਬਿਲਕੁਲ, ਉਹਨਾਂ ਦੇ ਘਰਾਂ ਦੇ ਵਿੱਚ ਪ੍ਰਵਾਸੀ ਰਹਿ ਰਹੇ ਨੇ।
ਹੂੰ।
ਤੇ ਉਸ ਤੋਂ ਬਾਅਦ ਗੱਲ ਕਰੀਏ ਹੁਣ ਜਿਵੇਂ ਇੱਕ ਚੰਡੀਗੜ੍ਹ ਦੀ ਘਟਨਾ ਸੀ।
ਜੀ ਜੀ।
ਚੰਡੀਗੜ੍ਹ ਦੀ ਗੱਲ ਕਰੀਏ, ਉਹ ਵੀਡੀਓ ਵੀ ਆਪਾਂ ਸਾਂਝੀ ਕਰ ਦਾਂਗੇ। ਇੱਕ ਉੱਚੀ ਪੋਸਟ 'ਤੇ ਬੈਠਾ ਪ੍ਰਵਾਸੀ ਬੰਦਾ ਤੇ ਉਹਨੇ ਉੱਥੇ ਹਰਕਤ ਕੀ ਕੀਤੀ ਦਫ਼ਤਰ ਦੇ ਵਿੱਚ, ਇੱਕ ਕੁੜੀ ਉਹਦੇ ਨਾਲ ਇੱਕ ਗਲਤ ਹਰਕਤ ਕੀਤੀ, ਉਹਨੂੰ ਕਿਹਾ ਕਿ ਤੂੰ ਮੇਰੇ ਨਾਲ ਸਰੀਰਕ ਸੰਬੰਧ ਬਣਾ।
ਜੀ ਜੀ।
ਸੋ ਏਡੀ ਘਟੀਆ ਹਰਕਤ ਆ ਜਿਹੜੀ ਉਹ ਇੱਦਾਂ ਦੇ ਪ੍ਰਵਾਸੀ ਕਰਦੇ ਨੇ ਜਿਹੜੇ ਕਿ ਸਾਡੇ punjab ਦੇ ਵਿੱਚ ਆ ਕੇ ਨੌਕਰੀਆਂ ਲੈ ਰਹੇ ਨੇ।
ਜੀ। ਉਹ ਕੁੜੀ punjab ਦੀ ਸੀ?
ਤੇ ਸਾਡੀਆਂ ਬਿਲਕੁਲ, ਤੇ ਸਾਡੀਆਂ ਸਰਕਾਰਾਂ ਨੇ ਜਿਹੜੀਆਂ ਪਹਿਲ ਦੇ ਆਧਾਰ 'ਤੇ ਇਹਨਾਂ ਨੂੰ ਨੌਕਰੀਆਂ ਦੇ ਵੀ ਰਹੀਆਂ ਨੇ।
ਜੀ। ਜੀ।
ਸਾਡੇ ਪੰਜਾਬੀਆਂ ਨੂੰ ਨੌਕਰੀਆਂ punjab ਦੇ ਵਿੱਚ ਘੱਟ ਮਿਲਦੀਆਂ ਤੇ ਪਰ ਜਿਹੜੀਆਂ ਅਦਰ ਸਟੇਟ ਦੀਆਂ ਹੁੰਦੀਆਂ ਨੇ, ਜਿਹੜੀਆਂ ਅਸਾਮੀਆਂ ਹੁੰਦੀਆਂ ਨੇ, ਉਹ ਅਸਾਮੀਆਂ ਜ਼ਿਆਦਾ ਹੁੰਦੀਆਂ ਨੇ ਤੇ ਪੰਜਾਬੀਆਂ ਨੂੰ ਨੌਕਰੀਆਂ ਘੱਟ ਮਿਲਦੀਆਂ।
ਹੂੰ। ਜੀ। ਜੀ।
ਜੇ ਤਾਂ ਆਪਦੀ ਕੀਤੀ ਗਲਤੀ ਮੰਨਦੇ ਹੋ ਬਕਾਇਦਾ ਤਾਂ ਠੀਕ ਹੈ, ਗੁੱਡੀ ਤੋਂ ਗਲਤੀ ਮੰਨਦੇ ਹੋ, ਗੁੱਡੀ ਦੇ ਪੈਰੀਂ ਹੱਥ ਲਾਉਂਦੇ ਹੋ, ਨਹੀਂ ਅਜੇ ਜਲੂਸ ਕੱਢ ਕੇ ਜਾਵਾਂਗੇ ਤੁਹਾਡਾ, ਠੀਕ ਹੈ। ਤੁਸੀਂ ਉਹਨੂੰ ਕਹਿ ਰਹੇ ਹੋ ਵੀ ਤੂੰ ਫਿਜ਼ੀਕਲੀ ਮੇਰੇ ਨਾਲ ਕੰਫਰਟੇਬਲ ਹੈ।
ਮੈਂ ਇਸੀ ਕਰਕੇ
ਆਪਦੇ ਘਰੇ ਜਵਾਕ ਹੈਗੇ, ਜਵਾਕ ਹੈਗੇ ਘਰੇ ਹੈਗੇ ਆ ਨਾ, ਉਹਨਾਂ ਨੂੰ ਵੀ ਕਦੀ ਕੋਈ ਇਹੋ ਜਿਹੀ ਗੱਲ ਕਹੀ? ਉਹਦੀ ਬੱਚੀ ਦੀ ਉਮਰ ਤੇ ਤੁਹਾਡੀ ਉਮਰ 'ਚ ਕੀ ਫਰਕ ਹੈ?
ਸਰ, ਮੈਂ ਫਿਜ਼ੀਕਲੀ ਵਾਲੀ ਕੋਈ ਗੱਲ
ਫੇਰ ਤੁਸੀਂ ਕਹਿ ਰਹੇ ਹੋ ਵੀ ਮੇਰਾ ਕਰ ਕੀ ਲਊਂਗੀ ਤੂੰ, ਤੈਨੂੰ ਕਰਕੇ ਦੱਸਾਂਗੇ ਵੀ ਅਸੀਂ ਕੀ ਕਰ ਸਕਦੇ।
मैंने कब बोला?
ਲਾ ਪੈਰੀਂ ਹੱਥ, ਦੋਵਾਂ ਦੇ ਪੈਰੀਂ ਹੱਥ ਲਾ।
ਸੋ ਇਸ ਕਰਕੇ ਇੱਦਾਂ ਦੇ ਜਿਹੜੇ ਅਧਿਕਾਰੀ ਉੱਚੀਆਂ ਪੋਸਟਾਂ 'ਤੇ ਬੈਠੇ ਨੇ, ਉਹ ਫਿਰ ਉਸ ਤੋਂ ਬਾਅਦ ਇਹਦਾ ਫਾਇਦਾ ਚੱਕਦੇ ਆ ਅਤੇ ਲੜਕੀਆਂ ਦੇ ਨਾਲ ਗਲਤ ਹਰਕਤਾਂ ਕਰਦੇ ਨੇ।
ਹੂੰ।
ਅਤੇ ਉਸ ਤੋਂ ਬਾਅਦ ਮੋਹਾਲੀ ਦੀ ਹੋਈ ਇੱਕ ਹੋਰ ਘਟਨਾ, ਜਿੱਥੇ ਇੱਕ ਮੁੰਡਾ ਮਾਰ ਦਿੱਤਾ ਗਿਆ ਸੀ ਪ੍ਰਵਾਸੀਆਂ ਦੇ ਵੱਲੋਂ।
ਜੀ। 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 ਜੀ।
ਅਤੇ ਉਹ ਘਟਨਾ ਤੋਂ ਬਾਅਦ ਇੱਕ ਸਾਡੇ ਪੱਖੋਵਾਲ ਦੇ ਵਿੱਚ ਘਟਨਾ ਹੋਈ।
ਜੀ।
ਪੱਖੋਵਾਲ ਦੇ ਵਿੱਚ ਵੀ ਇੱਦਾਂ ਹੀ ਹੋਇਆ, ਉੱਥੇ ਕਾਫੀ ਸਾਰੇ ਪ੍ਰਵਾਸੀ ਸੀਗੇ, ਛੋਟਾ ਜਿਹਾ ਬਾਜ਼ਾਰ ਆ, ਅਤੇ ਉੱਥੇ ਇੱਕ ਬੰਦੇ ਨੂੰ ਪ੍ਰਵਾਸੀ ਦੇ ਵੱਲੋਂ ਕਿਹਾ ਗਿਆ ਵੀ ਜਿਹੜੀ ਮੋਹਾਲੀ ਵਾਲਾ ਹਾਲ ਕਰਾਂਗੇ ਤੁਹਾਡਾ, ਧਮਕੀ ਦਿੱਤੀ ਉੱਥੇ।
ਅੱਛਾ ਜੀ। ਅੱਛਾ, ਧਮਕੀ ਦਿੱਤੀ ਗਈ।
ਅਤੇ ਉਸ ਤੋਂ ਬਾਅਦ ਪੱਖੋਵਾਲ ਦੀ ਪੰਚਾਇਤ ਨੇ ਇੱਕ ਐਕਸ਼ਨ ਵੀ ਲਿਆ ਸੀ, ਉੱਥੋਂ ਸਾਰੀਆਂ ਰੇਹੜੀਆਂ ਚੁਕਾਤੀਆਂ ਸੀ, ਪਰ ਹੁਣ ਵੀ ਉੱਥੇ ਫਿਰ ਆਹ ਦੁਬਾਰੇ ਪ੍ਰਵਾਸੀ ਉੱਥੇ ਕੰਮ ਕਰ ਰਹੇ ਨੇ।
ਜੀ। ਜੀ।
ਅਤੇ ਇੱਦਾਂ ਦੀਆਂ ਘਟਨਾਵਾਂ ਨੇ ਜਿਹੜੀਆਂ ਇਹ ਅਕਸਰ ਹੀ ਚੱਲਦੀਆਂ ਰਹਿੰਦੀਆਂ ਨੇ punjab ਦੇ ਵਿੱਚ।
ਜੀ।
ਅਤੇ ਉਸ ਤੋਂ ਬਾਅਦ ਹੁਣ ਜਿਵੇਂ ਤੁਸੀਂ ਉਹ ਘਟਨਾ ਦੀ ਗੱਲ ਕੀਤੀ, ਆਂਡਲੂ ਪਿੰਡ ਵਾਲੀ ਗੱਲ ਹੋਈ ਆਪਣੀ, ਉਹ ਧਮਕੀ ਭਰੀ ਵਾਲੀ।
ਹਾਂਜੀ ਹਾਂਜੀ। ਜੀ ਜੀ।
ਆਂਡਲੂ ਪਿੰਡ ਦੇ ਵਿੱਚ ਵੀ ਪ੍ਰਵਾਸੀ ਇੱਕ ਕੁੜੀ ਨੂੰ ਭਜਾ ਕੇ ਲਿਆਇਆ ਸੀ, ਜਿਵੇਂ ਲੱਖਾ ਸਿਧਾਣਾ ਗੱਲ ਕਰਦਾ ਹੁੰਦਾ ਵੀ ਇਹ ਕੁੜੀਆਂ ਭਜਾ ਕੇ ਲਿਆਉਣਗੇ, ਅਤੇ ਉਹ ਪ੍ਰਵਾਸੀ ਕੁੜੀ ਭਜਾ ਲਿਆਇਆ, ਲਿਆ ਕੇ ਆਂਡਲੂ ਪਿੰਡ ਦੇ ਵਿੱਚ ਰੱਖੀ ਉਹਨੇ।
ਜੀ। ਹੂੰ ਹੂੰ। ਜੀ।
ਅਤੇ ਉਸ ਤੋਂ ਬਾਅਦ ਜਿਹੜਾ ਪਰਿਵਾਰ ਸੀਗਾ ਉਹਨਾਂ ਨੂੰ ਪਤਾ ਲੱਗਿਆ ਅਤੇ ਉਹ ਕੁੜੀ ਨੂੰ ਵਾਪਸ ਲੈ ਗਏ ਅਤੇ ਪਿੰਡ ਵਾਲਿਆਂ ਨੇ ਫੈਸਲਾ ਲਿਆ ਵੀ ਉਹਨਾਂ ਨੂੰ ਉਸ ਪਿੰਡ ਦੇ ਵਿੱਚੋਂ ਕੱਢ ਦਿੱਤਾ ਜਾਵੇ।
ਜੀ। ਜੀ।
ਅਤੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਪਿੰਡ ਦੇ ਵਿੱਚੋਂ ਕੱਢ ਦਿੱਤਾ। ਕੱਢਣ ਤੋਂ ਬਾਅਦ ਉਸ ਬੰਦੇ ਨੇ, ਪ੍ਰਵਾਸੀ ਨੇ ਜਾ ਕੇ ਵੀਡੀਓ ਪਾਈ, ਜਿਹਦੇ ਵਿੱਚ ਧਮਕੀ ਦਿੱਤੀ ਉਹਨੇ ਵੀ ਅਸੀਂ ਇੰਨਾ ਕੁ ਕੁਛ ਲੈ ਕੇ ਆਵਾਂਗੇ, ਤੁਹਾਨੂੰ ਜੋ ਉਹਦੇ ਸ਼ਬਦ ਸੀਗੇ, ਆਪਾਂ ਉਹ ਵੀਡੀਓ ਦਿਖਾ ਦਾਂਗੇ।
ਤੁਹਾਨੂੰ ਵੀਡੀਓ ਦਿਖਾ ਦਿੰਦੇ ਆ, ਪਰ ਦਿਖਾਵਾਂਗੇ ਥੋੜੀ ਕੀ ਕਾਪੀਰਾਈਟ ਨਾ ਆ ਜੇ।
ਬਿਲਕੁਲ,
ਯਾਦ ਰੱਖੂਗੇ ਸਾਰੇ ਵੀ ਹਾਂ ਕੋਈ ਭਈਏ ਸੀਗੇ ਵੀ ਪ੍ਰਵਾਸੀ ਸੀਗੇ punjab ਤੋਂ ਕੱਢੇ ਵੀ। ਅਸੀਂ ਆਪ ਲੋਕ ਭੁੱਲ ਗਏ, ਕੋਈ ਗੱਲ ਨਹੀਂ, ਜਦੋਂ ਆਵਾਂਗੇ ਨਾ ਬਹੁਤ ਕੁਛ ਲੈ ਕੇ ਆਵਾਂਗੇ, ਇੰਨਾ ਕੁ ਲੈ ਕੇ ਆਵਾਂਗੇ ਤੇ ਦੇਣੀ ਆ ਲੋਕਾਂ ਦੀ ਸਾਰਿਆਂ ਲਈ। ਇਹ ਮੈਂ ਇੱਕ ਸਬੂਤ ਪਾ ਰਿਹਾ ਵਾਂ ਵੀ ਅਸੀਂ ਜਿੱਥੇ ਵੀ ਬੈਠੇ ਆ ਨਾ ਕੋਈ ਚੱਕਰ ਨਹੀਂ। ਕੁੜੀ ਗਈ ਗਈ, ਸਾਨੂੰ ਕੁੜੀ ਦਾ ਨਹੀਂ, ਪਰ ਜਿਹੜੀ ਸਾਡੀ ਪਿੰਡ ਵਾਲੇ ਤੁਸੀਂ ਬੇਇੱਜ਼ਤੀ ਕੀਤੀ ਆ ਨਾ, ਉਹ ਬੇਇੱਜ਼ਤੀ ਦਾ ਹੈ ਜਾਂ ਮੂੰਹ ਤੋੜ ਜਵਾਬ ਦੇਵਾਂਗੇ ਨਾ ਤੁਹਾਨੂੰ, ਸਾਰੀ ਜ਼ਿੰਦਗੀ ਤੁਸੀਂ ਯਾਦ ਰੱਖੋਗੇ ਸਾਰੇ ਪਿੰਡ ਵਾਲੇ।
ਉਹ ਤੁਸੀਂ ਦੇਖ ਸਕਦੇ ਹੋ।
ਜੀ
ਤੇ ਉਹ ਬੰਦੇ ਨੇ ਧਮਕੀ ਦਿੱਤੀ ਉਹਨਾਂ ਨੂੰ, ਤੇ ਧਮਕੀ ਦੇਣ ਤੋਂ ਬਾਅਦ ਹੁਣ ਉਹ ਆਂਡਲੂ ਪਿੰਡ ਵਾਲਿਆਂ ਨੇ ਇਹ ਨਹੀਂ ਦੱਸਿਆ ਵੀ ਉਹ ਬੰਦਾ ਹੈ ਕਿੱਥੇ ਦਾ ਸੀਗਾ।
ਜੀ ਜੀ।
ਜਿਹੜੇ ਉੱਥੇ ਫੈਮਿਲੀ ਰਹਿ ਰਹੀ ਸੀ ਉਹ ਹੈ ਕਿੱਥੇ ਦੀ ਸੀ ਇਹ ਨਹੀਂ ਉਹਨਾਂ ਨੂੰ ਪਤਾ ਸ਼ਾਇਦ, ਕਿਉਂਕਿ ਉਹਨਾਂ ਦੀ ਜਿਹੜੇ ਆਉਂਦੇ ਨੇ ਲੋਕ ਪਿੰਡਾਂ ਦੇ ਵਿੱਚ, ਸਾਡੇ ਲੋਕ ਵਾੜ ਲੈਂਦੇ ਆ ਬਿਨਾਂ ਕਿਸੇ ਪੁੱਛ-ਗਿੱਛ ਦੇ, ਬਿਨਾਂ ਕਿਸੇ ਤਸਦੀਕ ਦੇ ਵੀ ਇਹ ਬੰਦਾ ਕਿੱਥੋਂ ਦਾ।
ਅੱਛਾ ਜੀ। ਜੀ
ਤੇ ਉਹਨਾਂ ਦੇ ਕੋਲੇ ਮੈਨੂੰ ਲੱਗਦਾ ਕੋਈ ਉਹਦਾ ਪੱਕਾ ਐਡਰੈਸ ਆ ਜਿਹੜਾ ਉਹ ਵੀ ਨਹੀਂ ਹੋਣਾ, ਜਿਹੜਾ ਉਹ ਉੱਥੇ ਜਾ ਕੇ ਕਾਰਵਾਈ ਕਰਾ ਸਕਦੇ ਉਹਦੇ 'ਤੇ।
ਜੀ ਜੀ ਜੀ।
ਤੇ ਸੋ ਇਹ ਗੱਲ ਉਹਨਾਂ ਨੇ ਮੈਂਸ਼ਨ ਨਹੀਂ ਕੀਤੀ ਕਿਤੇ ਵੀ ਉਹ ਬੰਦਾ ਫਲਾਨੀ ਜਗ੍ਹਾ ਦਾ ਸੀਗਾ।
ਜੀ। ਤੇ ਮਨਦੀਪ ਜੀ, ਜਿਹੜੀ ਉਹ ਲੜਕੀ ਸੀ ਉਹ ਪ੍ਰਵਾਸੀਆਂ ਦੀ ਹੋਈ ਸੀ ਜਾਂ ਪੰਜਾਬੀਆਂ ਦੀ ਸੀ?
ਪੰਜਾਬੀਆਂ ਦੀ।
ਪੰਜਾਬੀਆਂ ਦੀ ਸੀ।
ਬਿਲਕੁਲ।
ਦੇਖ ਲਓ ਬਾਈ ਲੱਖਾ ਸਿਧਾਣਾ ਸਹੀ ਕਹਿੰਦਾ ਹੈ ਜੀ ਬਈ ਪ੍ਰਵਾਸੀ ਸਾਡੇ ਘਰਾਂ ਤੱਕ ਪਹੁੰਚ ਗਏ ਨੇ। ਹੁਣ ਇਹ ਤੁਹਾਡਾ ਫੈਸਲਾ ਆ ਬਈ ਤੁਸੀਂ ਹੁਣ ਕੀ ਕਰਨਾ ਚਾਹੁੰਦੇ ਹੋ।
ਇਹ ਪਹੁੰਚੇ ਨਹੀਂ ਹੈਗੇ, ਇਹ ਸਾਡੇ ਲੋਕਾਂ ਨੇ ਬਿਠਾਏ ਨੇ।
ਜੀ ਜੀ ਜੀ।
ਇਹ ਸਾਡੇ ਲੋਕਾਂ ਨੇ ਬਿਠਾਏ ਨੇ। ਪਹਿਲਾਂ ਤਾਂ ਖੇਤਾਂ ਦੇ ਵਿੱਚ ਸੀ, ਖੇਤਾਂ ਤੋਂ ਲਿਆ ਕੇ ਇਹਨਾਂ ਨੇ ਚੁੱਲ੍ਹਿਆਂ 'ਤੇ ਬਿਠਾ ਲਏ, ਘਰਾਂ 'ਚ ਵਾੜ ਲਏ।
ਜੀ, ਘਰਾਂ 'ਚ ਆ ਕੇ ਜੀ। ਫਿਰ ਜਿਹੜੀ ਥਾਲੀ ਦਾ ਖਾਂਦੇ ਆ ਉਹਦਾ ਹੀ ਨਮਕ ਹਰਾਮ ਕਰਦੇ ਆ।
ਬਿਲਕੁਲ।
ਤੇ ਮਨਦੀਪ ਜੀ, ਤੁਸੀਂ ਪਹਿਲਾਂ ਦੱਸਿਆ ਕਿ ਜਿਹੜੀ ਮੁੱਲਾਂਪੁਰ ਪਿੰਡ ਆ ਜਿਹੜਾ ਮੰਡਿਆਣੀ, ਉਹ ਘਟਨਾ ਕੀ ਆ?
ਮੰਡਿਆਣੀ ਪਿੰਡ ਦੇ ਵਿੱਚ ਇਦਾਂ ਹੋਇਆ ਵੀ ਉਹਨਾਂ ਨੇ ਇੱਕ ਪਹਿਲਾਂ ਤਾਂ ਬੱਕਰੀ ਮਾਰੀ, ਬੱਕਰੀ ਮਾਰ ਕੇ ਖਾਧੀ ਭਈਆਂ ਨੇ, ਸੂਣ ਵਾਲੀ ਬੱਕਰੀ ਸੀਗੀ, ਤੇ ਉਹ ਖਾਧੀ ਉਹਨਾਂ ਨੇ।
ਬੱਕਰੀ ਮਾਰੀ, ਉਹ ਜਿਹੜੀ ਸੂਣ ਵਾਲੀ ਸੀ। ਜੀ ਜੀ ਜੀ।
ਤੇ ਉਸ ਤੋਂ ਬਾਅਦ ਜਿੱਥੋਂ ਮੇਨ ਰੌਲਾ ਪਿਆ, ਉਹ ਉਹਨਾਂ ਨੇ ਇੱਕ ਮੋਰ ਵੱਢ ਲਿਆ, ਮੋਰ ਵੱਢ ਕੇ ਖਾ ਗਏ, ਰਾਸ਼ਟਰੀ ਪੰਛੀ ਕਹਿੰਦੇ ਆ ਆਪਾਂ ਉਹਨੂੰ।
ਮੋਰ ਵੱਢ ਲਿਆ, ਰਾਸ਼ਟਰੀ ਪੰਛੀ। ਜੀ ਜੀ
ਤੇ ਮੋਰ ਵੱਢ ਕੇ ਖਾਧਾ
ਜੀ ਜੀ।
ਤੇ ਉਹਦੀਆਂ ਹੱਡੀਆਂ ਹੁੱਡੀਆਂ ਪਤਾ ਨਹੀਂ ਕਿੱਥੇ ਸੁੱਟਿਆ ਸੀ ਬੋਰੀ 'ਚ ਪਾ ਕੇ, ਉਹ ਵੀ ਉਹਨਾਂ ਨੇ ਉਸ ਤੋਂ ਬਾਅਦ ਉਹਨਾਂ ਤੋਂ ਕਢਵਾਈਆਂ ਉੱਥੋਂ।
ਜੀ ਜੀ। ਤੇ ਮਨਦੀਪ ਜੀ,
ਤੇ ਉਹ ਜਿਹੜਾ ਬੰਦਾ ਵਾ, ਇੱਕ ਤੁਹਾਨੂੰ ਹੋਰ ਗੱਲ ਦੱਸ ਦਿੰਦਾ, ਜਿਹੜਾ ਪ੍ਰਵਾਸੀ ਬੰਦਾ ਉਹਦੇ ਦਾੜਾ ਪ੍ਰਕਾਸ਼ ਆ, ਉਹਨੂੰ ਦੇਖ ਕੇ ਕੋਈ ਬੰਦਾ ਨਹੀਂ ਕਹੂਗਾ ਵੀ ਇਹ ਪ੍ਰਵਾਸੀ ਆ।
ਸਿਰ ਤੇ ਦਮਾਲਾ ਜਾਂ ਪਰਨਾ ਬੰਨਿਆ ਹੋਇਆ ਖੱਟੇ ਰੰਗ ਦਾ।
ਸਿਰ ਤੇ ਪਰਨਾ ਬੰਨਿਆ ਹੋਇਆ, ਉਹਨੂੰ ਦੇਖ ਕੇ ਕੋਈ ਵੀ ਬੰਦਾ ਜੱਜ ਨਹੀਂ ਕਰ ਸਕਦਾ ਵੀ ਇਹ ਬੰਦਾ ਪ੍ਰਵਾਸੀ ਆ।
ਬਾਈ ਜੀ, ਆਹ ਬੰਦਾ ਜਿਹੜਾ ਆਹ ਗਿਆਨੀ ਬਣਿਆ, ਜਿਹੜਾ ਭਈਆ ਇਹ ਸਾਡੇ ਪਿੰਡ ਦਾ ਮੜਿਆਣੀ ਦਾ, ਪਹਿਲਾਂ ਇਹਨੇ ਬੱਕਰੀ ਖਾਧੀ, ਬੱਚੇ ਸੀ ਢਿੱਡ 'ਚ ਮੁੱਲਾਪੁਰ ਦੀ। ਆਹ ਹੁਣ ਆਹ ਤਿੰਨੇ ਰਲ ਕੇ ਆ ਮੋਰ ਖਾ ਗਏ।
ਤੇ ਬਾਕੀ ਦੇਖੋ ਹੁਣ ਜਿਵੇਂ ਇਸ ਬੰਦੇ ਦੀ ਜਿਹੜੀ ਪਛਾਣ ਕੋਈ ਨਹੀਂ ਹੈਗੀ ਵੀ ਇਹ ਬੰਦਾ ਪ੍ਰਵਾਸੀ ਆ ਜਾਂ ਪੰਜਾਬੀ ਆ, ਇਹਨੂੰ ਦੇਖ ਕੇ ਕੋਈ ਬੰਦਾ ਨਹੀਂ ਕਹਿੰਦਾ।
ਜੀ ਜੀ ਜੀ।
ਤੇ ਆਪਾਂ ਇਹਨਾਂ ਨੂੰ ਬਹੁਤ ਛੇਤੀ ਕਹਿ ਲਓ ਵੀ ਸਿਰ ਤੇ ਚੜ੍ਹਾ ਲੈਂਦੇ ਹਾਂ।
ਜੀ ਜੀ ਜੀ।
ਬਾਹਲੀ ਛੇਤੀ ਆਪਾਂ ਇਹਨਾਂ ਬੰਦਿਆਂ ਨੂੰ ਸਿਰ ਤੇ ਚੜ੍ਹਾ ਲੈਂਦੇ ਹਾਂ, ਜਿਨ੍ਹਾਂ ਬਾਰੇ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਆਇਆ ਬੰਦਾ ਦੂਜੀ ਸਟੇਟ ਦਾ, ਕਿਤੋਂ ਵੀ ਆਇਆ, ਉਹਨੇ ਆ ਕੇ ਇੱਧਰ ਬਾਣਾ ਪਾ ਲਿਆ।
ਜੀ।
ਬਾਣਾ ਪਾਉਣ ਸਾਰ ਹੀ ਆਪਾਂ ਉਹਨੂੰ ਇੰਨਾ ਕੁ ਸਿਰ ਤੇ ਚੱਕ ਲੈਂਦੇ ਹਾਂ ਵੀ ਉਹ ਬੰਦੇ ਮਜਬੂਰ ਹੋ ਜਾਂਦੇ ਆ
ਜੀ ਜੀ
ਵੀ ਉਹ ਇੱਦਾਂ ਦੀਆਂ ਘਟਨਾਵਾਂ ਕਰਨ ਵੀ ਸਾਨੂੰ ਕਿਹੜਾ ਕਿਸੇ ਨੇ ਕੁਛ ਕਹਿਣਾ, ਸਾਨੂੰ ਤਾਂ ਲੋਕਾਂ ਨੇ ਆਉਣ ਸਾਰ ਹੀ ਸਿਰ ਤੇ ਚੱਕ ਲਿਆ।
ਜੀ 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 ਜੀ। ਮਨਦੀਪ ਜੀ, ਦੇਖੋ, ਜਿਹੜਾ ਆਪਣੀ ਧਰਤੀ ਛੱਡ ਕੇ ਆਇਆ ਬਾਹਰੋਂ, ਉਹ ਪੰਜਾਬ ਦਾ ਭਲਾ ਕਰ ਸਕਦਾ ਜਾਂ ਕਿਸੇ ਹੋਰ?
ਜਿਹੜਾ ਬੰਦਾ ਆਪਦੀ ਕਹਿ ਲਓ ਵੀ ਮਾਂ ਦਾ ਨਹੀਂ ਹੋਇਆ, ਉਹ ਦੂਜੀ ਮਾਂ ਦਾ ਕਿੱਥੇ ਹੋ ਜੂ।
ਜੀ ਜੀ
ਜਿਹੜਾ ਬੰਦਾ ਦੂਜੀ ਧਰਤੀ ਛੱਡ ਕੇ ਆਇਆ, ਉਹ ਉੱਥੇ ਦਾ ਨਹੀਂ ਹੋਇਆ, ਠੀਕ ਆ, ਉਹ ਆਪਣਾ ਕਿੱਥੇ ਹੋ ਜੂਗਾ।
ਜੀ
ਇਹ ਆਪਾਂ ਅਕਸਰ ਹੀ ਗੱਲਾਂ ਸੁਣਦੇ ਹਾਂ ਤੇ ਇਹ ਗੱਲਾਂ ਸਹੀ ਵੀ ਨੇ।
ਜੀ ਜੀ। ਤੇ ਮਨਦੀਪ ਜੀ, ਮੰਡੀਆਂ ਦੀ ਵੀਡੀਓ ਵੀ ਬਹੁਤ ਵਾਇਰਲ ਹੋ ਰਹੀਆਂ ਨੇ।
ਮੰਡੀਆਂ ਵਾਲੀ ਗੱਲ ਕੀਤੀ ਤੁਸੀਂ, ਜੰਡਿਆਲਾ ਗੁਰੂ, ਇੱਥੋਂ ਦੀ ਦਾਣਾ ਮੰਡੀ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਪ੍ਰਵਾਸੀ ਇੱਕ ਪੰਜਾਬੀ ਬੰਦੇ ਨੂੰ ਉਹਨੇ ਕੁੱਟਿਆ, ਬਜ਼ੁਰਗ ਬੰਦਾ, ਉਹਨੂੰ ਕੁੱਟਿਆ ਉਹਨੇ।
ਜੀ। ਅੱਛਾ। ਜੀ ਜੀ ਜੀ।
ਉਹ ਕਿਉਂ ਕੁੱਟਿਆ? ਕਿਉਂਕਿ ਉਹ ਸਾਈਡ 'ਤੇ ਬੈਠਾ ਬੀੜੀ ਪੀ ਰਿਹਾ ਸੀਗਾ ਪ੍ਰਵਾਸੀ, ਤੇ ਉਹਨੇ ਕਿਹਾ ਵੀ ਬੀੜੀ ਨਾ ਪੀ।
ਅੱਛਾ। ਪੰਜਾਬੀ ਨੇ ਕਿਹਾ ਭਾਈ ਤੂੰ ਬੀੜੀ ਨਾ ਪੀ।
ਇੰਨੀ ਗੱਲ ਪਿੱਛੇ ਉਹਨੇ ਉਹ ਪੰਜਾਬੀ ਬੰਦਾ ਢਾਹ ਲਿਆ,
ਪੰਜਾਬੀ ਬੰਦਾ ਢਾਹ ਲਿਆ, ਬਜ਼ੁਰਗ ਸੀਗਾ ਨਾਲੇ, ਉਹਦੀ ਪੱਗ ਲਾਤੀ।
ਬਜ਼ੁਰਗ ਸੀਗਾ। ਇਹ ਉੱਥੇ ਦੀ ਘਟਨਾ।
ਜੀ ਜੀ।
ਤੇ ਉਸ ਤੋਂ ਬਾਅਦ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਟੋਲ ਪਲਾਜ਼ੇ ਦੀ, ਟੋਲ ਪਲਾਜ਼ੇ ਵਾਲੀ ਘਟਨਾ ਸੀ ਜਿਹੜੀ ਆਪਣੇ ਲਾਡੋਵਾਲ ਟੋਲ ਪਲਾਜ਼ਾ, ਇੱਥੇ ਦੀ ਸੀਗੀ।
ਅੱਛਾ, ਲਾਡੂ ਟੋਲ।
ਇੱਥੇ ਉਹਨਾਂ ਦੀ ਹੋ ਗਿਆ ਹੋਣਾ ਕੋਈ ਝਗੜਾ, ਤੇ ਇੱਥੇ ਉਹਨਾਂ ਨੇ ਉਹ ਬੰਦੇ ਦੀ ਜੀਭ ਵੱਢੀ ਗਈ, ਪੰਜਾਬੀ ਦੀ।
ਜੀ। ਅੱਛਾ ਜੀ, ਵੜਤੀ ਪੰਜਾਬੀਆਂ ਦੀ, ਪੰਜਾਬੀ ਦੀ।
ਬਿਲਕੁਲ ਬਿਲਕੁਲ।
ਆ ਲਾਡੋਵਾਲ ਟੋਲ ਦਾ ਵੀਰ ਜੀ ਕੁੱਤਾ ਇਕੱਠਾ ਕੀਤਾ ਜਿੰਨਾ ਕੀਤੇ ਨਾ, ਸਾਡਾ ਭਈਆ ਇਕੱਠਾ ਕੀਤੇ, ਭਈਏ ਨੇ ਸਰਦਾਰ ਬੰਦੇ ਨਾਲ ਪੱਗ ਲਾਤੀ, ਨਾਲੇ ਜ਼ਬਾਨ ਵੜਤੀ ਜੇ, ਨਾਲੇ ਦੰਦ ਟੁੱਟ ਗਿਆ ਏ।
ਤੇ ਇਹ ਲਾਡੋਵਾਲ ਟੋਲ ਪਲਾਜ਼ੇ ਦੀ ਘਟਨਾ ਵਾ।
ਜੀ
ਤੇ ਇਸ ਤੋਂ ਬਾਅਦ ਅੱਗੇ ਆਪਾਂ ਘਟਨਾ ਦੀ ਗੱਲ ਕਰੀਏ ਤਾਂ ਪਿੰਡ ਸਵੱਦੀ ਕਲਾਂ, ਲੁਧਿਆਣਾ ਜ਼ਿਲ੍ਹਾ, ਉੱਥੇ ਵੀ ਪ੍ਰਵਾਸੀ ਦੇ ਵੱਲੋਂ ਇੱਕ ਪੰਜਾਬੀ ਪਰਿਵਾਰ ਦੀ, ਪੰਜਾਬੀ ਬੰਦੇ ਦੀ ਕੁੱਟਮਾਰ ਕੀਤੀ ਗਈ।
ਜੀ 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 ਜੀ। ਉਹ ਕਿਉਂ ਕੀਤੀ ਗਈ?
ਉਹ ਵਜ੍ਹਾ ਤਾਂ ਨਹੀਂ ਪਤਾ ਲੱਗੀ ਵੀ ਉਹ ਕੀ ਵਜ੍ਹਾ ਸੀਗੀ।
ਜੀ।
ਉਸ ਪਿੰਡ ਦੇ ਵਿੱਚ ਵੀ ਇਹ ਘਟਨਾ ਹੋਈ, ਉਹਨਾਂ ਨੇ ਵੀਡੀਓ ਪਾਈ ਸਪੈਸ਼ਲ।
ਇਹ ਪ੍ਰਵਾਸੀ ਮਜ਼ਦੂਰ ਆ, ਇਹਨਾਂ ਨੇ ਰਾਤ ਸਵੱਦੀ ਕਲਾਂ ਪਿੰਡ ਵਾਸੀਆਂ ਤੇ ਇਹਨਾਂ ਨੇ ਹਮਲਾ ਕੀਤਾ, ਉਹਦੀ ਪੱਗ ਲਾਹੀ ਆ।
ਤੇ ਇੱਕ ਹੋਰ ਗੱਲ ਸਾਂਝੀ ਕਰਦੇ ਵੀ ਆਪਣੇ ਲੋਕ ਨੇ ਜਿਹੜੇ ਇਹ ਗੱਲਾਂ ਲੁਕਾਉਂਦੇ ਬਹੁਤ ਨੇ, ਪਤਾ ਨਹੀਂ ਤਾਂ ਡਰਦੇ ਆ, ਪਤਾ ਨਹੀਂ ਕੀ ਚੱਕਰ ਆ, ਜਾਂ ਇਹਨਾਂ ਨੂੰ ਇਹਨਾਂ ਦੇ ਮਨਾਂ ਦੇ ਵਿੱਚ ਇਹ ਗੱਲਾਂ ਨੇ ਵੀ ਇਹ ਜੇ ਅਸੀਂ ਇਹਨਾਂ ਦੀਆਂ ਗੱਲਾਂ ਬਾਤਾਂ ਸਾਂਝੀਆਂ ਕਰਨ ਲੱਗ ਗਏ ਤਾਂ ਸਾਡੇ ਇਹ ਘਰਾਂ ਦੇ ਵਿੱਚ ਕੰਮ ਨਹੀਂ ਕਰਨਾ ਇਹਨਾਂ ਨੇ।
ਹੂੰ ਹੂੰ ਹੂੰ। ਜੀ। ਹੂੰ। ਬਾਈ ਤੁਸੀਂ ਆਪਣਾ
ਸ਼ਾਇਦ ਇਹਨਾਂ ਦੇ ਮਨਾਂ ਦੇ ਵਿੱਚ ਇਹ ਗੱਲਾਂ ਨੇ ਕਿ ਅਸੀਂ ਜੇ ਇਹਨਾਂ ਨੂੰ ਘਰੋਂ ਮੋਟਰਾਂ 'ਤੇ ਬਿਠਾਤਾ, ਪਿੰਡਾਂ 'ਚੋਂ ਕੱਢਤਾ, ਤਾਂ ਇਹਨਾਂ ਨੇ ਕੰਮ ਨਹੀਂ ਕਰਨਾ, ਇਹ ਜਵਾਬ ਦੇਣ ਲੱਗ ਜਾਣਗੇ।
ਬਾਈ ਤੁਸੀਂ ਹੂੰ। ਜੀ ਜੀ। ਇਹਨਾਂ ਦੇ ਸਹਾਰੇ ਰਹਿ ਗਏ ਆ ਬਈ, ਤੁਸੀਂ ਆਪਣਾ ਕੰਮ ਪੰਜਾਬੀਆਂ ਤੋਂ ਵੀ ਕਰਾ ਲਓ।
ਇਹਨਾਂ 'ਤੇ ਡਿਪੈਂਡ ਹੋ ਗਏ ਲੋਕ। ਸਾਡੇ ਪਿੰਡ ਦੀ ਘਟਨਾ ਵਾ, ਸਾਡੇ ਪਿੰਡ ਦੇ ਵਿੱਚ ਵੀ ਘਰੇ ਜਾ ਕੇ ਪ੍ਰਵਾਸੀ ਨੇ ਇੱਕ ਜ਼ਿਮੀਂਦਾਰ ਨੂੰ ਕੁੱਟਿਆ
ਅੱਛਾ।
ਤੇ ਉਹ ਗੱਲ ਦੱਬੀ ਰਹਿ ਗਈ।
ਜੀ
ਜਾਂ ਹੋ ਸਕਦਾ ਵੀ ਉਹ ਕਿਸੇ ਗੱਲੋਂ ਕਾਣੇ ਹੋਣਗੇ,
ਜੀ, ਜਾ ਕੇ ਰਾਜੀਨਾਮੇ ਵੀ ਬਹੁਤ ਹੋ ਜਾਂਦੇ ਆ।
ਰਾਜੀਨਾਮਾ ਹੀ ਹੋਇਆ, ਪਿੰਡ ਦੇ ਮੁੰਡੇ ਇਕੱਠੇ ਹੋ ਕੇ ਗਏ ਆ ਤੇ ਉਹ ਕਹਿੰਦੇ ਸਾਡਾ ਤਾਂ ਰਾਜੀਨਾਮਾ, ਉਹਨਾਂ ਤੋਂ ਮਾਫੀ ਮੰਗ ਲਈ।
ਅੱਛਾ।
ਸੋ ਇਦਾਂ ਦੀਆਂ ਗੱਲਾਂ ਬਾਤਾਂ ਵੀ ਹੋ ਜਾਂਦੀਆਂ, ਸਾਡੇ ਲੋਕ ਡਰਦੇ ਪਤਾ ਨਹੀਂ ਕਿਉਂ ਆ।
ਇਹ ਵੀ ਸਹੀ ਹੈ ਮਨਦੀਪ ਜੀ, ਇਹ ਵੀ ਸਹੀ ਆ ਨਾ, ਪਹਿਲਾਂ ਕੁੱਟ ਦੋ ਫਿਰ ਮਾਫੀ ਮੰਗ ਲਓ, ਰਾਜੀਨਾਮਾ ਕਰ ਲਓ।
ਬਿਲਕੁਲ ਰਾਜੀਨਾਮਾ
ਇੱਜ਼ਤ ਉੱਜ਼ਤ ਅੱਜ ਕੱਲ੍ਹ ਹੈ ਨਹੀਂ।
ਬਿਲਕੁਲ ਨਹੀਂ। ਸੋ ਇਦਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਨੇ ਜਿਹੜੀਆਂ ਅਕਸਰ ਹੀ ਪਿੰਡਾਂ ਦੇ ਵਿੱਚ ਹੁੰਦੀਆਂ ਰਹਿੰਦੀਆਂ ਨੇ, ਤੇ ਪਰ ਸਾਡੇ ਲੋਕ ਨੇ ਜਿਹੜੇ ਬੋਲਦੇ ਨਹੀਂ।
ਜੀ ਜੀ। ਤੇ ਮਨਦੀਪ ਜੀ, ਸਾਥ ਵੀ ਇਹਨਾਂ ਦਾ ਪੰਜਾਬੀ ਹੋਈ ਦਿੰਦੇ ਆ।
ਬਿਲਕੁਲ ਪੰਜਾਬੀ ਦਿੰਦੇ ਆ ਸਾਥ ਇਹਨਾਂ ਦਾ, ਇਹਨਾਂ ਨੂੰ ਰਹਿਣ ਦੀ ਖਾਤਰ ਘਰ ਵੀ ਲੈ ਕੇ ਦਿੰਦੇ ਨੇ ਪੰਜਾਬੀ।
ਜੀ ਜੀ।
ਇਹ ਸਾਡੇ ਲੋਕ ਨੇ ਜਿਨ੍ਹਾਂ ਨੇ ਇਹਨਾਂ ਨੂੰ ਬਿਠਾਇਆ ਹੋਇਆ,
ਆਪਣੇ ਮਕਾਨਾਂ ਦੇ ਉੱਤੇ ਪਾ ਦਿੰਦੇ ਆ ਕਮਰਾ, ਬਈ ਉੱਥੇ ਰਹੀ ਚੱਲੋ।
ਸਪੈਸ਼ਲ ਵੀ ਘਰ ਲੈ ਕੇ ਦਿੱਤੇ ਹੋਏ ਨੇ।
ਅੱਛਾ।
ਬਿਲਕੁਲ ਸਪੈਸ਼ਲ ਵੀ ਘਰ ਲੈ ਕੇ ਦਿੱਤੇ ਹੋਏ ਨੇ ਇਹਨਾਂ ਨੂੰ ਵੀ ਤੁਸੀਂ ਇੱਥੇ ਰਹੋ।
ਜੀ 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 ਜੀ। ਤੇ ਮਨਦੀਪ ਜੀ, ਜਿਵੇਂ ਹੁਣ ਇੱਕ ਪ੍ਰਵਾਸੀ ਆਉਂਦਾ ਆ, ਉਹਦੇ ਨਾਲ ਬਾਅਦ ਚ 10 ਪ੍ਰਵਾਸੀ ਹੋਰ ਆ ਜਾਂਦੇ ਆ।
ਬਿਲਕੁਲ, ਜਦੋਂ ਇੱਕ ਬੰਦਾ ਆ ਗਿਆ ਤਾਂ ਉਹਨੇ 10 ਹੋਰ ਲਿਆਉਣੇ ਆ।
ਮਤਲਬ ਹੁਣ ਜਿਵੇਂ ਇੱਕ ਨੇ ਇੱਥੇ ਰੇਹੜੀ ਲਾ ਲਈ, ਉਹਨੇ ਗਾਂਹ ਫੋਨ ਕਰ ਦੇਣਾ ਬਈ ਮੇਰਾ ਕੰਮ ਸੈੱਟ ਹੋ ਗਿਆ, ਬਈ ਹੁਣ ਤੁਸੀਂ ਆ ਜਾਓ। ਉਹਨੇ ਨਾਲ ਦੀ ਨਾਲ ਸਾਰਿਆਂ ਦੀ ਰੇਹੜੀਆਂ ਲਵਾ ਲੈਣੀਆਂ।
ਰੇਹੜੀਆਂ ਦੀ ਗੱਲ ਕੀਤੀ ਤੁਸੀਂ, ਆਪਾਂ ਸਬਜ਼ੀ ਮੰਡੀ ਦੀ ਗੱਲ ਕਰੀਏ ਤਾਂ ਉੱਥੇ ਦੀ ਵੀ ਇੱਕ ਵੀਡੀਓ ਵਾਇਰਲ ਹੋਈ ਆ। ਇੱਕ ਕਿਸਾਨ ਸਬਜ਼ੀ ਵੇਚਣ ਗਿਆ ਤੇ ਉਹਨੂੰ ਉੱਥੇ ਰੇਹੜੀ ਨਹੀਂ ਲਾਉਣ ਦਿੱਤੀ, ਆਪਦੀ ਟਰਾਲੀ ਨਹੀਂ ਲਾਉਣ ਦਿੱਤੀ ਪ੍ਰਵਾਸੀਆਂ ਦੇ ਵੱਲੋਂ ਵੀ ਤੂੰ ਨਹੀਂ ਇੱਥੇ ਲਾਉਣੀ punjab 'ਚ ਹੀ।
ਜੀ। ਅੱਛਾ, punjab 'ਚ ਹੀ ਨਹੀਂ ਲਾਉਣ ਦਿੱਤੀ।
ਇਸ ਬੱਚੇ ਨੇ ਬਰਗਰਾਂ ਦੀ ਰੇਹੜੀ ਲਗਾਈ ਕੱਦੋਂ ਚੌਂਕ ਤੇ ਨੇ। ਸਾਡੇ ਇੱਥੇ ਪ੍ਰਵਾਸੀਆਂ ਨੇ ਰੇਹੜੀ ਲਾਈ ਹੋਈ ਆ। ਇਹਨਾਂ ਨੇ ਇਹਨੂੰ ਡਰਾ ਧਮਕਾ ਕੇ ਦੁਪਹਿਰੇ ਇਹਦੀ ਰੇਹੜੀ ਚਕਵਾਤੀ।
ਜਿਹੜਾ ਕਿਸਾਨ ਆਪਦੀ ਜ਼ਮੀਨ ਦੇ ਵਿੱਚ ਫਸਲ ਉਗਾਉਂਦਾ, ਸਬਜ਼ੀਆਂ ਬੀਜਦਾ, ਮਿਹਨਤ ਕਰਦਾ, ਉਹਨੂੰ ਪਾਲਦਾ, ਫਿਰ ਵੱਢਦਾ, ਫਿਰ ਮੰਡੀ ਦੇ ਵਿੱਚ ਵੇਚਦਾ, ਪਰ ਉਹ ਕਿਸਾਨ ਨੇ ਸੋਚਿਆ ਵੀ ਮੈਂ ਆਪ ਹੀ ਵੇਚ ਲਵਾਂ, ਤੇ ਉਹਨੂੰ ਉੱਥੇ ਉਹਨਾਂ ਨੇ ਟਰਾਲੀ ਨਹੀਂ ਲਾਉਣ ਦਿੱਤੀ।
ਫਸਲ ਉਗਾਉਂਦਾ। ਜੀ। ਆਪ ਹੀ ਵਾਢੀ। ਜੀ ਜੀ। ਅੱਛਾ।
ਸੋ ਇਹ ਤੁਸੀਂ ਹੁਣ ਆਪ ਹੀ ਹਿਸਾਬ ਲਾਓ।
ਮਤਲਬ ਕਿ ਹੁਣ ਪੰਜਾਬੀਆਂ ਦਾ ਹੱਕ ਹੈ ਨਹੀਂ punjab ਤੇ, ਪ੍ਰਵਾਸੀਆਂ ਦਾ ਹੋ ਗਿਆ।
ਬਿਲਕੁਲ, ਜਿਹਦੀ ਜ਼ਿਆਦਾ ਵੱਧ ਗਿਣਤੀ ਆ, ਜਿਹਦੀ ਜ਼ਿਆਦਾ ਗਿਣਤੀ ਆ, ਸੁਣਵਾਈ ਉਹਦੀ ਹੋਣੀ ਆ।
ਜੀ ਜੀ। ਹੂੰ, ਕਿਉਂਕਿ ਫਿਰ ਵੋਟਾਂ ਨਹੀਂ ਮਿਲਣੀਆਂ ਉਹਨਾਂ ਨੂੰ।
ਵੋਟਾਂ ਨਹੀਂ ਮਿਲਣੀਆਂ। ਹੁਣ ਪਿੰਡ ਸਰਾਭਾ ਵਾ, ਸਰਾਭੇ ਪਿੰਡ ਦੇ ਲੋਕ ਕਿਉਂ ਨਹੀਂ ਬੋਲਦੇ?
ਜੀ ਜੀ ਜੀ। ਜੀ। ਕਿਉਂ ਨਹੀਂ ਬੋਲਦੇ?
ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਪਿੰਡ ਆ, ਸ਼ਹੀਦਾਂ ਦਾ ਪਿੰਡ ਆ।
ਜੀ ਜੀ।
ਉਸ ਪਿੰਡ ਦੇ ਵਿੱਚ ਪ੍ਰਵਾਸੀਆਂ ਦੀ ਵੋਟ ਆ ਜਿਹੜੀ, ਉਹ ਮੇਰੇ ਹਿਸਾਬ ਨਾਲ ਜਿਹੜੀਆਂ ਗੱਲਾਂ ਬਾਤਾਂ ਸੁਣੀਆਂ, ਅੱਧੋ ਅੱਧੀ ਦਾ ਫਰਕ ਹੋਊਗਾ।
ਜੀ। ਅੱਛਾ।
ਇੰਨੇ ਉੱਥੇ ਪ੍ਰਵਾਸੀ ਰਹਿੰਦੇ ਆ, ਜਿਨ੍ਹਾਂ ਦੀ ਵੋਟ ਬਣੀ ਹੋਈ ਆ, ਉਹ ਸਰਪੰਚਾਂ ਨੇ ਬਣਾਈ ਹੋਈ ਆ।
ਜੀ ਜੀ। ਅੱਛਾ, ਬਸ ਇਕੱਲੀ ਵੋਟ ਕਰਕੇ।
ਵੋਟਾਂ ਕਰਕੇ, ਵੋਟਾਂ ਲੈਣ ਦੇ ਲਈ।
ਜੀ ਜੀ। ਤੇ ਮਨਦੀਪ ਜੀ, ਹੁਣ ਵੋਟਾਂ ਦੀ ਗੱਲ ਆਈ ਆ।
ਹੋਰ ਵੀ ਬਹੁਤ ਸਾਰੇ ਪਿੰਡਾਂ 'ਚ ਇਹ ਪ੍ਰਵਾਸੀਆਂ ਦੀਆਂ ਜਿਹੜੀਆਂ ਵੋਟਾਂ ਨੇ ਬਣੀਆਂ ਹੋਈਆਂ।
ਜੀ, ਜਿਵੇਂ ਹੁਣ ਪਿੱਛੇ ਜਿਹੇ ਇਲੈਕਸ਼ਨ ਹੋਈਆਂ ਸੀ, ਉਹਨਾਂ 'ਚ ਪ੍ਰਵਾਸੀ ਸਰਪੰਚੀ ਵੀ ਖੜੇ ਆ, ਜਿੱਤੇ ਵੀ ਆ, ਤੇ ਮੈਂਬਰ ਪੰਚਾਇਤ ਵੀ ਉਹਨਾਂ ਦੀ ਬਣ ਗਈ।
ਬਿਲਕੁਲ, ਜਿੱਤੇ ਵੀ ਆ। ਬਿਲਕੁਲ, ਇਹ ਸਰਕਾਰਾਂ ਬਣਾਉਣਗੇ।
ਹੂੰ।
ਹਾਲੇ ਤਾਂ ਉਹ ਮੈਂਬਰੀ ਦੇ ਵਿੱਚ, ਸਰਪੰਚੀ ਦੇ ਵਿੱਚ ਹੀ ਖੜੇ ਨੇ, ਜਿੱਤੇ ਆ। ਇਹ ਤਾਂ ਹਾਲੇ ਸਰਕਾਰਾਂ ਬਣਨੀਆਂ ਇਹਨਾਂ ਦੀਆਂ, ਦੇਖੀ ਜਾਓ ਤੁਸੀਂ ਆਉਂਦੇ ਆਉਂਦੇ punjab ਦੇ ਵਿੱਚ ਹੁੰਦਾ ਕੀ ਆ।
ਜੀ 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 ਜੀ। ਮਤਲਬ ਕਿ MLA, CM ਦੂਰ ਨਹੀਂ।
ਬਿਲਕੁਲ, ਕੋਈ ਦੂਰ ਨਹੀਂ।
ਜਿਹੜਾ ਮਨਦੀਪ ਜੀ ਜਿਹੜਾ ਵਧੀਆ ਹੁੰਦਾ ਹੈ, ਮਤਲਬ ਆਪਣਾ ਪੰਜਾਬੀ ਜਿਹੜਾ ਕੋਈ ਵਧੀਆ ਹੁੰਦਾ ਆ, ਖੜਦਾ ਆ, ਆਪਣੇ ਹੱਕਾਂ ਦੀ ਗੱਲ ਕਰਦਾ ਆ, ਉਹਨੂੰ ਅੰਦਰ ਕਰ ਲੈਂਦੇ ਆ।
ਬਿਲਕੁਲ, ਉਹਦੇ ਲਈ ਸਾਡੇ ਆਪਦੇ ਹੀ ਨਹੀਂ ਬੋਲਦੇ।
ਜੀ ਜੀ। ਜੇ ਕੋਈ ਮਤਲਬ ਇਕੱਠ ਵੀ ਹੁੰਦਾ ਆ, ਉਹਨਾਂ ਤੇ ਪਰਚਾ ਪਾ ਦਿੰਦੇ ਆ।
ਇਹ ਗਲਤੀ ਤਾਂ ਸਾਡੇ ਆਪਦਿਆਂ ਦੀ ਹੈ ਨਾ।
ਜੀ ਜੀ।
ਸਾਡੇ ਆਪਦੇ ਨਾਲ ਨਹੀਂ ਖੜਦੇ।
ਜੀ।
ਅਸੀਂ ਆਪਦੇ ਤੇ ਲੱਤਾਂ ਖਿੱਚਦੇ ਹਾਂ। ਅਸੀਂ ਕਰਦੇ ਹਾਂ ਕੰਪੇਅਰ ਵੀ ਉਹ ਫਲਾਨਾ ਬੰਦਾ ਆਇਆ, ਫਲਾਨਾ ਬੰਦਾ ਆਏ ਆ।
ਜੀ ਜੀ। ਜੀ ਜੀ।
ਅਸੀਂ ਆਪਦੇ ਜਿੱਥੋਂ ਪਨੀਰੀ ਨੇ ਸ਼ੁਰੂ ਹੋਣਾ ਗੁਰੂ ਘਰਾਂ ਤੋਂ, ਗੁਰੂ ਘਰਾਂ ਦੇ ਵਜ਼ੀਰਾਂ ਦੀ ਤਨਖਾਹ ਕਿੰਨੀ ਹੁੰਦੀ ਆ?
ਜੀ ਜੀ। ਜੀ। ਕਿੰਨੀ ਹੁੰਦੀ? 7-8 ਹਜ਼ਾਰ, ਵੱਧ ਤੋਂ ਵੱਧ 10,000।
7-8 ਹਜ਼ਾਰ, 10,000। 7-8, 10 ਹਜ਼ਾਰ ਦੇ ਵਿੱਚ ਤੁਸੀਂ ਤੁਹਾਡਾ ਆਪ ਦਾ ਘਰ ਨਹੀਂ ਚੱਲ ਸਕਦਾ ਤਾਂ ਉਸ ਗ੍ਰੰਥੀ ਸਿੰਘ ਦਾ ਘਰ ਕਿਵੇਂ ਚੱਲੂਗਾ?
ਜੀ ਜੀ ਜੀ।
ਜਿਹਨੇ ਸਵੇਰੇ ਸਵੇਰੇ ਹੋਕਾ ਦੇਣਾ ਪਿੰਡ ਦੇ ਵਿੱਚ, ਸਾਰੇ ਪਿੰਡ ਨੂੰ ਉਠਾਉਣਾ, ਭਾਈ ਉੱਠੋ, ਅੰਮ੍ਰਿਤ ਵੇਲਾ ਹੋ ਗਿਆ, ਗੁਰਦੁਆਰਾ ਸਾਹਿਬ ਆਓ, ਨਿਤਨੇਮ ਕਰੋ।
ਜੀ। ਜੀ ਜੀ। ਹੂੰ। ਜੀ।
ਠੀਕ ਆ, ਉਸ ਬੰਦੇ ਦੀ ਤਨਖਾਹ ਤਾਂ ਆਪਾਂ ਲਾਉਂਦੇ ਆ 7-8 ਹਜ਼ਾਰ ਰੁਪਈਆ। ਉਹ ਵੀ ਕਹਿ ਲਓ ਵੀ ਅਕਸਰ ਹੀ ਆਪਾਂ ਗੱਲਾਂ ਸੁਣਦੇ ਹੁੰਦੇ ਆ ਵੀ ਗ੍ਰੰਥੀ ਸਿੰਘ ਜਿਹੜੇ ਪਿੰਡ ਦੇ ਵਿੱਚ ਰਹਿੰਦਾ ਤਾਂ ਉਹਨੂੰ ਸਾਰੇ ਪਿੰਡ ਦੀ ਰੰਨ ਬਣ ਕੇ ਰਹਿਣਾ ਪੈਂਦਾ।
ਹੂੰ ਹੂੰ। ਸੌਣੀਆਂ ਵੀ ਪੈਂਦੀਆਂ ਆ ਸਾਰਿਆਂ ਦੀਆਂ।
ਜਿਹੜੇ ਬੰਦੇ ਦੀ ਘਰੇ ਕੋਈ ਪੁੱਛ ਗਿੱਛ ਨਹੀਂ ਹੁੰਦੀ, ਉਹ ਫਿਰ ਗੁਰੂ ਘਰ ਆਉਂਦਾ, ਆ ਕੇ ਫਿਰ ਗ੍ਰੰਥੀ ਨੂੰ ਬੋਲਦਾ, ਉਹ ਆਪਦੀ ਫਿਰ ਜਿਹੜੀ ਆ ਕਹਿ ਲਓ ਵੀ ਭੜਾਸ ਉਹ ਫਿਰ ਗ੍ਰੰਥੀ ਤੇ ਕੱਢਦਾ ਆ ਕੇ।
ਰੋਹ ਮਾਰਦਾ। ਹੂੰ, ਬਈ ਇੱਦਾਂ ਕਰਨਾ ਚਾਹੀਦਾ, ਉੱਦਾਂ ਕਰਨਾ ਚਾਹੀਦਾ।
ਅਤੇ ਮੇਨ ਗੱਲ ਇਹੀ ਆ ਵੀ ਆਪਾਂ ਆਪਦੇ ਬੰਦਿਆਂ ਨੂੰ ਸੰਭਾਲ ਲਈਏ, ਠੀਕ ਆ, ਅਤੇ ਜਿਹੜੇ ਦੂਜੇ ਨੇ ਉਹਨਾਂ ਦਾ ਚਲੋ ਧੰਨਵਾਦ ਆ, ਅਤੇ ਉਹ ਵੀ ਮਿਹਨਤ ਕਰਦੇ ਆ, ਪਰ ਆਪਾਂ ਆਪਦਿਆਂ ਦਾ ਸਾਥ ਦੇਈਏ ਪਹਿਲਾਂ।
ਜੀ। ਉਹ ਵੀ ਮਿਹਨਤ ਕਰਦੇ ਨੇ। ਆਪਦੇ ਬੰਦਿਆਂ ਦੀ ਪਹਿਲਾਂ।
ਪਹਿਲਾਂ ਆਪਾਂ ਆਪਣੀ ਜਿਹੜੀ ਆਰਥਿਕਤਾ ਆਪਣੇ ਲੋਕਾਂ ਦੀ ਹੈ ਜਿਹੜੀ ਉਹ ਦੂਰ ਕਰੀਏ, ਅਤੇ ਬਾਕੀ ਤਾਂ ਚਲੋ ਚੱਲਦਾ ਹੀ ਰਹਿਣਾ।
ਜੀ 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 ਜੀ। ਤੇ ਮਨਦੀਪ ਜੀ, ਜਿਵੇਂ ਹੁਣ ਪਿੱਛੇ ਜਿਹੇ ਜੰਗ ਦਾ ਮਾਹੌਲ ਬਣਿਆ ਸੀਗਾ, ਉਦੋਂ ਦ੍ਰਿਸ਼ ਕੀ ਸੀਗਾ, ਕਿਹੋ ਜਿਹਾ ਸੀਗਾ ਦੇਖਣ ਨੂੰ ਮਿਲਿਆ ਦ੍ਰਿਸ਼?
ਦੇਖਣ ਨੂੰ ਮਾਹੌਲ ਤਾਂ ਇੱਦਾਂ ਦਾ ਸੀਗਾ ਵੀ ਆਪਾਂ ਰੇਲਵੇ ਸਟੇਸ਼ਨ 'ਤੇ ਜਾਈਏ ਜਾਂ ਬੱਸ ਸਟੈਂਡ 'ਤੇ ਜਾਈਏ ਤਾਂ ਬੱਸਾਂ ਭਰੀਆਂ ਜਾਂਦੀਆਂ ਸੀ। ਉਹ ਜਾਂਦੀਆਂ ਕਿੱਧਰ ਨੂੰ ਸੀ?
ਕਿੱਧਰ ਨੂੰ?
punjab ਤੋਂ ਬਾਹਰ ਜਿਹੜੇ ਆਪਣੇ ਇੱਥੇ ਪ੍ਰਵਾਸੀ ਆਏ ਹੋਏ ਨੇ ਉਹਨਾਂ ਨਾਲ ਭਰ ਭਰ ਕੇ।
ਅੱਛਾ, ਮਤਲਬ ਕਿ punjab ਦਾ ਸਾਥ ਛੱਡ ਕੇ।
ਬਿਲਕੁਲ
ਜੀ ਜੀ। punjab ਦੀ ਰੋਟੀ ਖਾ ਕੇ punjab ਨੂੰ ਛੱਡ ਕੇ।
ਬਿਲਕੁਲ। ਜਦੋਂ ਜੰਗ ਦਾ ਮਾਹੌਲ ਬਣਿਆ ਤਾਂ ਪਤਾ ਲੱਗਿਆ ਉਹਨਾਂ ਨੂੰ ਵੀ ਇੱਧਰ ਤਾਂ ਹੁਣ ਮਾਹੌਲ ਖਤਰੇ ਵਾਲਾ ਲੱਗਦਾ, ਅਤੇ ਉਹ ਫਿਰ ਇੱਥੇ ਟ੍ਰੇਨਾਂ ਭਰ ਭਰ ਕੇ ਵਾਪਸ ਗਏ ਉਸ ਟਾਈਮ 'ਤੇ।
ਜੀ।
ਆਪਾਂ ਖਬਰਾਂ ਬਹੁਤ ਦੇਖੀਆਂ ਨੇ, ਵੀਡੀਓ ਬਹੁਤ ਵਾਇਰਲ ਹੋਈਆਂ ਨੇ।
ਹੂੰ। ਜੀ
ਅਤੇ ਇੱਥੋਂ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਕੌਣ punjab ਦੇ ਨਾਲ ਖੜ੍ਹਨ ਵਾਲਾ, ਜਿਨ੍ਹਾਂ ਨੂੰ ਆਪਾਂ ਸਿਰ 'ਤੇ ਬਿਠਾ ਲੈਂਦੇ ਹਾਂ, ਆਉਣ ਸਾਰ ਪਹਿਲ ਦੇ ਆਧਾਰ 'ਤੇ ਕੰਮ ਦਿੰਦੇ ਹਾਂ, ਘਰਾਂ ਦੇ ਵਿੱਚ ਵਾੜ ਲਏ, ਚੁੱਲ੍ਹਿਆਂ 'ਤੇ ਬਿਠਾ ਲਏ, ਚੌਂਕਿਆਂ 'ਤੇ ਆ ਕੇ, ਅਤੇ ਉਹ ਕਿੰਨਾ ਕੁ ਖੜ੍ਹਦੇ ਆ ਸਾਡੇ ਨਾਲ।
ਜੀ ਜੀ
ਅਤੇ ਦੂਜੀ ਗੱਲ, ਜਿਹੜੇ ਲੋਕ ਇੱਧਰ ਆਉਂਦੇ ਆ, ਆਉਣ ਨੂੰ ਕੋਈ ਮਨਾਹੀ ਨਹੀਂ, ਮਿਹਨਤੀ ਆ ਲੋਕ, ਕੰਮ ਕਰਦੇ ਆ, ਪਰ ਉਹਨਾਂ ਦੀ ਆਇਡੈਂਟੀਟੀ ਆ ਜਿਹੜੀ ਉਹ ਸਹੀ ਹੋਣੀ ਚਾਹੀਦੀ ਆ।
ਜੀ ਜੀ ਜੀ। ਹੂੰ ਹੂੰ।
ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਉਹਨਾਂ ਦੇ ਪ੍ਰੂਫ ਆ ਜਿਹੜੇ ਉਹ ਵੈਰੀਫਾਈ ਕਰਨੇ ਚਾਹੀਦੇ ਆ ਵੀ ਇਹ ਬੰਦੇ ਨੇ ਜਿਹੜੇ ਵਾਕਈ ਹੀ ਉਸ ਜਗ੍ਹਾ ਦੇ ਨੇ ਜਿੱਥੋਂ ਦਾ ਇਹ ਐਡਰੈਸ ਦੱਸ ਰਹੇ ਆ।
ਜੀ
ਅਤੇ ਦੂਜੀ ਗੱਲ, ਉਸੇ ਐਡਰੈਸ ਦੇ ਉੱਪਰ ਹੀ ਇਹਨਾਂ ਨੂੰ ਇੱਧਰ ਰਹਿਣਾ ਚਾਹੀਦਾ।
ਜੀ ਜੀ ਜੀ।
ਆਉਣ ਸਾਰ ਹੀ ਆਪਣੇ ਲੋਕ ਵੋਟਾਂ ਦੇ ਮਾਰੇ ਸਾਡੇ ਪਿੰਡਾਂ ਦੇ ਜਿਹੜੇ ਮੋਹਤਬਾਰ ਬੰਦੇ ਹੁੰਦੇ ਨੇ ਇਹਨਾਂ ਦੀਆਂ ਵੋਟਾਂ ਬਣਾ ਦਿੰਦੇ ਨੇ ਆਪਦੇ ਪ੍ਰੂਫਾਂ ਦੇ ਉੱਪਰ।
ਹੂੰ। ਜੀ ਜੀ ਜੀ।
ਪਿਛਲਾ ਕੁਛ ਨਹੀਂ ਪਤਾ ਹੁੰਦਾ, ਆਪਦੇ ਪ੍ਰੂਫਾਂ ਦੇ ਉੱਪਰ ਇਹਨਾਂ ਦੇ ਜਿਹੜੇ ਸਾਰੀਆਂ ਸਾਡੇ ਰਹਿੰਦਾ ਵਾ, ਇਹ ਸਾਡਾ ਹੀ ਆ, ਠੀਕ ਆ।
ਬਾਈ ਬਈ ਇਹ ਸਾਡੇ ਘਰੇ ਰਹਿੰਦਾ ਆ। ਜੀ ਜੀ ਜੀ।
ਅਤੇ ਜਿਹੜੇ ਬੰਦੇ ਇਹ ਕਹਿੰਦੇ ਆ ਵੀ ਇਹ ਸਾਡਾ ਹੀ ਆ, ਉਹ ਰਿਸ਼ਤੇਦਾਰੀਆਂ ਵੀ ਪਾ ਸਕਦੇ ਆ ਇਹਨਾਂ ਨਾਲ ਫਿਰ।
ਉਹ ਤਾਂ ਫਿਰ ਪਾ ਹੀ ਸਕਦੇ ਆ।
ਜਿਨ੍ਹਾਂ ਨੂੰ ਇੰਨਾ ਇਹਨਾਂ ਨਾਲ ਲਗਾਵ ਹੁੰਦਾ ਨਾ, ਉਹ ਫਿਰ ਕੁਛ ਵੀ ਕਰ ਸਕਦੇ ਆ। ਕਹਿਣ ਦਾ ਮਤਲਬ ਇਹ ਆ ਵੀ ਆਉਣ ਸਾਰ ਇੱਥੇ ਇਹਨਾਂ ਲੋਕਾਂ ਦੀਆਂ ਵੋਟਾਂ ਜਾਂ ਆਧਾਰ ਕਾਰਡ ਨਹੀਂ ਬਣਨੇ ਚਾਹੀਦੇ।
ਜੀ
ਇਹ ਸਾਡੇ ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ ਮਤੇ ਪਾਉਣੇ ਚਾਹੀਦੇ ਨੇ ਵੀ ਕੋਈ ਵੀ ਬੰਦਾ ਬਾਹਰੋਂ ਦੂਜੀ ਸਟੇਟ ਤੋਂ ਆਉਂਦਾ ਤਾਂ ਉਹਦਾ ਪਹਿਲੀ ਗੱਲ ਆ ਇੱਥੇ ਕੋਈ ਵੀ ਆਧਾਰ ਕਾਰਡ, ਵੋਟਰ ਕਾਰਡ ਆ ਉਹ ਨਹੀਂ ਬਣੂਗਾ।
ਜੀ ਜੀ ਜੀ।
ਅਤੇ ਦੂਜੀ ਗੱਲ, ਜਿਹੜਾ ਵੀ ਬੰਦਾ ਆਉਂਦਾ ਪਿੰਡ ਦੇ ਵਿੱਚ, ਕੋਈ ਵੀ ਬੰਦਾ ਕੰਮ ਕਰਨ ਦੇ ਲਈ ਆਉਂਦਾ, ਉਹਦੀ ਜਾਣਕਾਰੀ ਆ ਜਿਹੜੀ ਉਹ ਪੰਚਾਇਤ ਦੇ ਕੋਲੇ ਹੋਵੇ।
ਜੀ। ਹੂੰ
ਜਿਹੜਾ ਵੀ ਬੰਦਾ ਕੰਮ ਕਰਨ ਦੇ ਲਈ ਪਿੰਡ ਦੇ ਵਿੱਚ ਲਿਆਂਦਾ, ਕਿਸੇ ਨੇ ਵੀ ਲਿਆਂਦਾ ਵੀ ਉਹ ਫਲਾਨੇ ਬੰਦੇ ਨੇ ਭਾਈ ਬੰਦਾ ਰੱਖਿਆ, ਅਤੇ ਉਹਦੀ ਜਾਣਕਾਰੀ ਆ ਜਿਹੜੀ, ਉਹਦੇ ਪ੍ਰੂਫ ਨੇ ਜਿਹੜੇ ਉਹ ਪੰਚਾਇਤ ਦੇ ਕੋਲੇ ਜਮ੍ਹਾਂ ਕਰਾਉਣ ਵੀ ਆਹ ਬੰਦਾ ਪਿੰਡ ਦੇ ਵਿੱਚ ਨਵਾਂ ਆਇਆ ਭਾਈ।
ਹੂੰ ਹੂੰ ਜੀ ਜੀ ਜੀ। ਤੇ ਮਨਦੀਪ ਜੀ, ਇਹ ਤੀਜੀ ਗੱਲ ਹੋਰ ਬਈ, ਜਿਹੜਾ ਹੁਣ ਪ੍ਰਵਾਸੀ ਆਉਂਦਾ ਉਹ ਪੰਜਾਬ 'ਚ ਜਗ੍ਹਾ ਨਾ ਖਰੀਦ ਸਕੇ।
ਜਗ੍ਹਾ ਤਾਂ ਜੀ ਆਪਣੇ ਤਾਂ ਧਰਮਸ਼ਾਲਾ ਵਾ ਪੰਜਾਬ।
ਜੀ ਜੀ।
ਪੰਜਾਬ ਪੰਜਾਬ ਨਹੀਂ ਰਿਹਾ, ਜਿਵੇਂ ਪੰਜਾਬ ਕਹਿੰਦੇ ਹੁੰਦੇ ਸੋਨੇ ਦੀ ਚਿੜੀ ਆ, ਹੁਣ ਪੰਜਾਬ ਧਰਮਸ਼ਾਲਾ ਬਣ ਗਿਆ।
ਹੂੰ।
ਕੋਈ ਵੀ ਬੰਦਾ ਆਉਂਦਾ, ਆਉਣ ਸਾਰ ਹੀ ਇੱਥੇ ਜ਼ਮੀਨਾਂ।
ਜੀ ਜੀ।
ਹੁਣ ਜਿਹੜੀ ਆਹ ਲੈਂਡ ਪੂਲਿੰਗ ਪਾਲਿਸੀ ਆਈ ਸੀ, ਇਹਦੇ 'ਚ ਕੀ ਲੱਗਦਾ ਵੀ ਇਹ ਜ਼ਮੀਨਾਂ ਜਿਹੜੀ ਇਹ ਪੰਜਾਬ ਦੇ ਲੋਕਾਂ ਦੀ ਅਕਵਾਇਰ ਕਰਨੀ ਸੀ?
ਜਿਹਦੇ ਕੋਲ ਹੂੰ, ਇਹ ਤਾਂ ਬਾਹਰੋਂ ਆਉਣੇ ਸੀ।
ਇਹ ਬਾਹਰਲੀਆਂ ਕੰਪਨੀਆਂ ਸੀ ਇਹ, ਜਿਨ੍ਹਾਂ ਨੇ ਇਹ ਜ਼ਮੀਨਾਂ ਜਿਹੜੀਆਂ ਖਰੀਦਣੀਆਂ ਸੀ, ਉਹ ਵੀ ਥੋੜ੍ਹੀਆਂ ਨਹੀਂ, ਹਜ਼ਾਰਾਂ ਏਕੜ।
ਜੀ ਜੀ ਜੀ। ਜੀ ਜੀ ਜੀ। ਤੇ ਮਨਦੀਪ ਜੀ, ਜਿਵੇਂ ਉਹ ਲੈਂਡ ਪੂਲਿੰਗ ਆਈ ਆ, ਇਹ ਪੰਜਾਬ 'ਚ ਹੀ ਕਾਹਤੋਂ ਆਈ ਆ? ਬਾਕੀ ਹੋਰ ਰਾਜ ਹੈਗੇ ਆ, ਉੱਥੇ ਇੰਨੀਆਂ ਜ਼ਮੀਨਾਂ ਉੱਥੇ ਕਰ ਲੈਣ ਇਹ।
ਬਿਲਕੁਲ, ਇਹ ਪੰਜਾਬ ਦੀ ਜਿਹੜੀ ਧਰਤੀ ਹੈ, ਕਹ ਲਓ ਬਹੁਤ ਉਪਜਾਊ ਧਰਤੀ ਆ।
ਜੀ।
ਭਗਵੰਤ ਮਾਨ ਸਾਹਿਬ ਵੀ ਕਹਿੰਦੇ ਹੁੰਦੇ ਸੀ ਵੀ ਜੇ ਇੱਥੇ ਧਰਤੀ, ਇਹ ਪੰਜਾਬ ਦੀ ਧਰਤੀ ਇੰਨੀ ਕੁ ਉਪਜਾਊ ਆ, ਇੱਥੇ ਜੇ ਬੰਦਾ ਵੱਢ ਕੇ ਦੱਬਤਾ ਉਹ ਵੀ ਹਰਾ ਹੋ ਜੂ।
ਹੂੰ।
ਸੋ ਉਸ ਸਮੇਂ ਦਾ ਉਹਨਾਂ ਦਾ ਬਿਆਨ ਅਤੇ ਉਸ ਤੋਂ ਬਾਅਦ ਦੀਆਂ ਗੱਲਾਂ ਜਿਹੜੀਆਂ ਲੈਂਡ ਪੂਲਿੰਗ ਪਾਲਿਸੀ ਆਈ,
ਜੀ
ਇਹ ਇੰਨੀ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਕਿ ਸਾਨੂੰ ਅਨਾਜ ਦਿੰਦੀ ਆ, ਇੰਨੀ ਉਪਜਾਊ ਧਰਤੀ ਆ, ਉਹਦੇ ਉੱਪਰ ਇਹ ਕਾਰੋਬਾਰ ਕਰਨ ਬਾਰੇ ਸੋਚਦੇ ਸੀ।
ਜੀ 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 ਜੀ।
ਅਤੇ ਇੱਕ ਹੋਰ ਗੱਲ ਇਹਦੇ ਵਿੱਚ ਐਡ ਕਰ ਦਈਏ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਜ਼ਮੀਨ ਖਰੀਦੀ ਹੋਈ ਸੀ,
ਹੂੰ।
ਉਹ ਜਿਹੜੀਆਂ ਜ਼ਮੀਨਾਂ ਖਰੀਦੀਆਂ ਹੋਈਆਂ ਸੀ, ਉਹਨਾਂ ਦੇ ਵਿੱਚ ਵੀ ਜਿੰਨੀ ਜ਼ਮੀਨ ਖਰੀਦੀ ਸੀ, ਹਲੇ ਬਹੁਤ ਕਹਿ ਲਓ ਵੀ ਜ਼ਮੀਨ ਇੱਦਾਂ ਦੀ ਪਈ ਆ ਜਿਹੜੀ ਡਿਵੈਲਪ ਨਹੀਂ ਹੋਈ।
ਅੱਛਾ।
ਹਲੇ ਪੁਰਾਣੀ ਜ਼ਮੀਨ ਤਾਂ ਆਪਾਂ ਤੋਂ ਡਿਵੈਲਪ ਹੋਈ ਨਹੀਂ ਜਿਹੜੀ ਆਪਾਂ ਖਰੀਦੀ ਹੋਈ ਆ, ਜਿਹਦੇ ਬਾਰੇ ਆਪਾਂ ਸੋਚਿਆ ਹੋਇਆ ਸੀ, ਅਤੇ ਆਪਾਂ ਨਵੀਂ ਹਜ਼ਾਰਾਂ ਏਕੜ ਹੋਰ ਖਰੀਦ ਰਹੇ ਹਾਂ।
ਹੂੰ ਹੂੰ।
ਸੋ ਪਹਿਲਾਂ ਪੁਰਾਣਾ ਜਿਹੜਾ ਕੰਮ ਆ ਉਹ ਤਾਂ ਕੀਤਾ ਜਾਣਾ ਚਾਹੀਦਾ ਸੀ।
ਜੀ ਜੀ ਜੀ। ਤੇ ਮਨਦੀਪ ਜੀ, ਜਿਹੜੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ, ਉਹਨਾਂ ਪਿੱਛੇ ਕੌਣ ਆ?
ਉਹਨਾਂ ਪਿੱਛੇ ਵੀ ਉਹ ਲੋਕ ਨੇ ਜਿਨ੍ਹਾਂ ਦੀ ਕੋਈ ਵੀ ਪੰਜਾਬ ਦੇ ਵਿੱਚ ਆਇਡੈਂਟੀਟੀ ਨਹੀਂ ਹੈਗੀ, ਜਿਨ੍ਹਾਂ ਬਾਰੇ ਕੋਈ ਪ੍ਰੂਫ ਨਹੀਂ ਹੈਗਾ ਵੀ ਇਹ ਬੰਦੇ ਕਿੱਥੇ ਦੇ ਆ।
ਜੀ। ਅੱਛਾ।
ਜ਼ਿਆਦਾਤਰ ਉਹ ਲੋਕ ਨੇ ਜਿਹੜੇ ਬੇਖੌਫ ਨੇ, ਜਿਨ੍ਹਾਂ ਨੂੰ ਕੋਈ ਡਰ ਨਹੀਂ ਹੈਗਾ, ਉਹ ਲੋਕ ਇਹ ਵਾਰਦਾਤਾਂ ਕਰਦੇ ਆ ਵੀ ਅਸੀਂ ਤਾਂ ਇੱਥੇ ਕਾਂਡ ਕਰਕੇ ਤਿੱਤਰ ਹੋ ਜਾਣਾ, ਸਾਨੂੰ ਮਗਰ ਕਿਹੜਾ ਫੜ ਲੂਗਾ।
ਜੀ। ਹੂੰ ਹੂੰ ਹੂੰ। ਜੀ ਜੀ।
ਜਿਵੇਂ ਉਹ ਆਂਡਲੂ ਵਾਲੀ ਘਟਨਾ ਹੋਈ, ਉਹਨੇ ਵੀਡੀਓ ਪਾਈ ਜਾ ਕੇ ਧਮਕੀ ਦਿੱਤੀ।
ਹੂੰ, ਧਮਕੀ ਦਿੱਤੀ ਬਾਅਦ 'ਚ।
ਹੁਣ ਜੇ ਉਹਦਾ ਪਤਾ ਹੁੰਦਾ ਤਾਂ ਉਹ ਆਂਡਲੂ ਪਿੰਡ ਵਾਲੇ ਵੀ ਸ਼ਾਇਦ ਦੱਸ ਦਿੰਦੇ ਵੀ ਇਹ ਬੰਦੇ ਫਲਾਨੀ ਜਗ੍ਹਾ ਤੋਂ ਆਏ ਹੋਏ ਸਾਡੇ ਇੱਥੇ ਰਹਿੰਦੇ ਸੀ, ਵੀ ਆਹ ਉਹਨਾਂ ਦਾ ਐਡਰੈਸ ਆ।
ਹੂੰ ਹੂੰ ਹੂੰ।
ਸੋ ਜਿਨ੍ਹਾਂ ਦਾ ਕੋਈ ਪੱਕਾ ਐਡਰੈਸ ਨਹੀਂ ਹੈਗਾ ਪਿਛਲਾ, ਉਹ ਬੰਦੇ ਇੱਧਰ ਜ਼ਿਆਦਾਤਰ ਵਾਰਦਾਤਾਂ ਕਰਦੇ ਨੇ, ਕਿਉਂਕਿ ਵਾਰਦਾਤਾਂ ਕਰਦੇ ਆ ਤੇ ਕਰਕੇ ਉਹ ਤਿੱਤਰ ਹੋ ਜਾਂਦੇ ਨੇ ਜਿੱਥੋਂ ਆਏ ਹੁੰਦੇ ਆ,
ਜੀ। ਇਹਨਾਂ ਨੂੰ ਉਹਨਾਂ ਦਾ ਡਰ ਵੀ ਨਹੀਂ,
ਕੋਈ ਡਰ ਨਹੀਂ। ਤੇ ਅੱਗੇ ਜਿਵੇਂ ਇੱਕ ਬਾਈ ਲੱਖੇ ਸਿਧਾਣੇ ਦੀ ਗੱਲ ਸੁਣਦੇ ਹੁੰਦੇ ਆ, ਉਹਨੇ ਕਿਹਾ ਵੀ ਕਹਿੰਦਾ ਗੁਰਦਾਸਪੁਰ, ਪਠਾਨਕੋਟ, ਨਵਾਂ ਸ਼ਹਿਰ, ਜਲੰਧਰ, Hoshiarpur, ਇਹ ਸਾਰਾ ਏਰੀਆ ਜਿਹੜਾ ਇਹ ਗੁੱਜਰਾਂ ਨੇ ਦੱਬ ਲਿਆ।
ਜੀ। ਅੱਛਾ।
ਤੇ ਉਸ ਤੋਂ ਬਾਅਦ ਜੀਰਕਪੁਰ, ਖਰੜ, ਮੋਹਾਲੀ ਦਾ ਏਰੀਆ ਜਿਹੜਾ, ਇੱਧਰ ਸਾਰੇ ਹਿਮਾਚਲੀ ਆ ਕੇ ਬਹਿ ਗਏ ਹਿਮਾਚਲ ਤੋਂ।
ਜੀ। ਅੱਛਾ, ਇਹ ਆਪ ਜਗ੍ਹਾ ਨਹੀਂ ਦਿੰਦੇ, ਆਪ ਇੱਧਰ ਆ ਗਏ punjab 'ਚ।
ਬਿਲਕੁਲ। ਤੇ ਉਸ ਤੋਂ ਬਾਅਦ ਜਿਹੜਾ ਮਾਲਵਾ ਰਹਿੰਦਾ ਸੀ ਆਪਣਾ ਮਾੜਾ ਮੋਟਾ ਬਚਿਆ ਹੋਇਆ ਪਿੰਡਾਂ ਦੇ ਵਿੱਚ ਪ੍ਰਵਾਸੀ ਆ ਗਏ।
ਹੂੰ ਹੂੰ
ਸੋ ਇਹ ਸਾਰੇ ਪਾਸਿਓਂ punjab ਆ ਜਿਹੜਾ ਇਹ ਇਸ ਤਰੀਕੇ ਦੇ ਨਾਲ ਘਿਰਿਆ ਹੋਇਆ।
ਜੀ ਜੀ। ਸੋ ਇਹ ਗੱਲਾਂ ਕਰਕੇ punjab ਘਿਰਿਆ ਹੋਇਆ ਆ। ਜੇ ਤੁਹਾਨੂੰ ਵੀ ਲੱਗਦਾ ਕਿ punjab ਸੱਚੀ ਘਿਰਿਆ ਹੋਇਆ ਤਾਂ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਇਹ ਹੁਣ ਫੈਸਲਾ ਤੁਹਾਡੇ ਹੱਥ ਆ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੁਹਾਡਾ ਬਹੁਤ ਬਹੁਤ ਧੰਨਵਾਦ।